ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਧੁੱਪ ਬਹੁਤ ਸੋਹਣੀ ਨਿਕਲ ਆਈ ਜੀ ਤੇ ਖੇਤਾਂ ਦੇ ਵਿੱਚ ਜਿਹੜਾ ਮੀਂਹ ਪਿਆ ਹੈਗਾ ਹੁਣ 2 ਦਿਨ ਦੇ ਵਿੱਚ, ਉਹ ਮੇਰੇ ਹਿਸਾਬ ਦੇ ਨਾਲ, ਬਾਕੀ ਕਿਸੇ ਦੀ ਮੰਨਣਾ ਕੁਝ ਹੋਰ ਵੀ ਹੋ ਸਕਦਾ, ਉਹ ਮੇਰੇ ਹਿਸਾਬ ਦੇ ਨਾਲ ਰੇਹ ਵਾਂਗੂ ਲੱਗਿਆ ਚਾਰੇ ਪਾਸੇ। ਜੇ ਕੋਈ ਗੱਲ ਮੰਨਣ ਪਰ ਖੜੇ ਤਾਂ ਹਨਾ, ਤਾਂ ਬਹੁਤ ਵਧੀਆ ਹੈਗਾ ਸਾਰਾ ਦਾ ਸਾਰਾ ਪ੍ਰੋਗਰਾਮ। ਤੇ ਮੀਂਹ ਨੇ ਆਪਣਾ ਕੰਮ ਕਰਤਾ, ਗੈਲ ਧੁੱਪ ਆ ਜਿਹੜੀ ਉਹ ਆਪਣਾ ਕੰਮ ਕਰ ਰਹੀ ਹੈ। ਤੇ ਹੁਣ ਇੱਕ ਮਿੱਤਰ ਪਿਆਰਾ ਹੈ ਜੀ ਫੋਰਨ ਕੰਟਰੀ ਤੋਂ, ਸਾਡੇ ਸਬਸਕ੍ਰਾਈਬਰ ਸਾਡੇ ਸਾਰੇ ਪਿੰਡ ਦੇ ਚੈਨਲਾਂ ਨੂੰ ਦੇਖਦੇ ਨੇ, ਉਹ ਆਏ ਹੋਏ ਨੇ ਤੇ ਮਿਲਾਉਂਦੇ ਆਪਾਂ ਉਹਨਾਂ ਨੂੰ ਤੁਹਾਨੂੰ। ਤੇ ਬਹੁਤ ਸੋਹਣਾ ਬਾਹਰ ਮਾਹੌਲ ਬਣਿਆ ਹੋਇਆ। ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਬਾਬੇ?
ਮੈਂ ਐਨ ਵਧੀਆ ਜੀ, ਵਧੀਆ ਐਨ।
ਬਾਈ ਬੈਠੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਇਹਨਾਂ ਦੀ ਵੀ ਪ੍ਰਵਾਨ ਕਰੋ। ਇਹ ਸਾਡੇ ਭਾਈ ਸਾਹਿਬ ਸਾਨੂੰ ਮਿਲਣ ਆਏ ਆ ਤੇ ਇਹਨਾਂ ਦੇ ਸਾਥੀ ਇਹ ਹੈਗੇ ਨੇ ਤੇ ਇਹ ਬ੍ਰਦਰ ਨੇ। ਕਿੰਨੇ ਕੁ ਟਾਈਮ ਤੋਂ ਵੀਡੀਓ ਦੇਖਦੇ ਭਾਜੀ ਆਪਾਂ?
ਬਾਈ ਹੋ ਗਿਆ ਸਾਲ ਡੇਢ ਸਾਲ ਲੱਗੇ ਹੋ ਗਏ।
ਅੱਛਾ, 1.5 ਕੁ ਸਾਲ ਤੋਂ ਲੱਗੇ ਆ ਦੇਖਣ। ਪਰ ਸਾਡੇ ਕੋਲ ਤਾਂ ਬਾਈ 5-5 6-6 ਸਾਲ ਵਾਲੇ ਵੀ ਆਉਂਦੇ ਆ ਜਿਹੜੇ ਬਹੁਤ ਲੰਬੇ ਸਮੇਂ ਤੋਂ ਜਾਣਦੇ ਨੇ।
ਪਿਆਰ ਪਿਆਰ।
ਪਿਆਰ ਖਿੱਚਣਾ ਜੀ।
ਅੱਛਾ ਅੱਛਾ ਅੱਛਾ
ਐਤਕੀ ਮੈਂ ਚੱਲ ਜੱਗੂ ਨੂੰ ਮਿਲ ਕੇ ਆ ਸੀ ਤੇ ਮੈਂ ਗਿਆ ਸੀ ਭਰਤਗੜ੍ਹ ਨੂੰ, ਘਰੇ ਮਕਾਨ ਢਾਇਆ ਲੱਗਿਆ ਬਹੁਤ ਪਾਉਣ ਬਜਰੀ ਵਾਸਤੇ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ।
ਜੱਗੂ ਨੂੰ ਮੈਂ ਮਿਲ ਕੇ ਨੰਬਰ ਦੇ ਭਾਈ, ਮਿਲ ਕੇ ਆਉਣਾ।
ਹਾਂ, ਠੀਕ ਕਰਿਆ, ਠੀਕ ਕਰਿਆ, ਠੀਕ ਹੈ।
ਉਹ ਵਪਾਰੀ ਬੰਦਾ ਬਾਈ, ਉਹ ਚਲੇ ਗਿਆ ਹੁਣ ਗਾਂ ਦੇਖਣ।
ਹੂੰ ਹੂੰ ਹੂੰ।
ਅਸੀਂ ਅਮਰੀਕਾ ਤੇ ਆਏ ਆ, ਉਹ ਗਾਈਆਂ ਲੱਭਦਾ ਫਿਰਦਾ।
ਉਹ ਇੰਡੀਆ ਚ ਖੋ ਗਿਆ, ਪੂਰੀ ਖੋ ਗਿਆ ਉਹ,
ਹੋਰ ਗਾਂ ਲੱਭਦਾ ਫਿਰੀ ਜਾਂਦਾ।
ਅੱਛਾ,
ਐਡੇ ਕੁ ਇਲਾਕੇ ਚ ਖੋ ਗਿਆ ਪਤਾ ਨਹੀਂ।
ਉਹ ਕਾਲਾ ਬਾਈ ਕਹਿੰਦਾ ਉਹਨੂੰ ਦੱਸ ਦਿਓ ਟਰੈਕਟਰ ਹੈਗਾ, ਕਹਿੰਦਾ ਤੁਹਾਡੇ ਪਿੰਡ ਵੀ ਮਿਲਣ ਆ ਜੂਗੇ ਜੀ ਉਹ।
ਹਾਂ, ਠੀਕ ਆ।
ਗੱਲ ਤਾਂ ਠੀਕ ਆ। ਮਿਲੋ ਵੀ ਦਲਵੀਰ ਹਰਵਿੰਦਰ ਕਾਲਾ, ਸਹੀ ਆ।
ਅਰੇ ਨਾ ਜੇ ਮਿਲਾਉਣਾ ਫਿਰ ਦੱਸ ਦੇ, ਦੋ ਦਿਨ ਟਰੈਕਟਰ ਫਿਰ ਜਦੇ ਆਏ ਨਾ ਹੈ ਨੇਤਰ ਫਿਰ ਠੀਕ ਨਹੀਂ।
ਹੈਂ,
ਮੈਂ ਕਿਹਾ ਦੋ ਦਿਨ ਟਰੈਕਟਰ ਦੱਸ ਦੋ ਇੱਕ ਨਹੀਂ, ਜਦੇ ਪਹੁੰਚ ਜਾਣਾ ਜੱਗੂ ਦੇ ਤੁਹਾਡੇ ਕੋਲ, ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਫਿਰ।
ਹਾਂ, ਗੱਲ ਵੀ ਠੀਕ ਹੈ। ਇਹ ਤਾਂ ਗੱਲ ਹੈਗੀ ਆ। ਦੇਖੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਫਰਕ ਹੈ। ਹਾਂ,
ਬਾਈ ਨੇ ਜੱਗੂ ਨੂੰ ਸਪੈਸ਼ਲ ਫੋਨ ਕਰਿਆ ਤਾ, ਠੀਕ ਹੈ, ਤੇ ਬਾਈ ਆਇਆ ਤਾਂ ਵੀ ਜੱਗੂ ਐਤਵਾਰ ਦੀ ਛੁੱਟੀ ਹੁੰਦੀ ਵੀ ਮਿਲੂਗਾ,
ਠੀਕ ਹੈ।
ਉਹ ਕਹਿੰਦਾ ਬਾਈ ਐਤਵਾਰ ਨੂੰ ਘਰੇ ਹੁੰਦਾ ਮੈਂ ਵੀ ਸਾਰੇ ਮਾਂ ਬਾਈ ਕਰ ਕਹਿ ਕਹਿ ਕੇ ਰੱਖੀ ਸਾਰਿਆਂ ਨੂੰ।
ਠੀਕ ਹੈ।
ਉਹ ਕਹਿੰਦਾ ਦੋ ਤਿੰਨ ਬੰਦੇ ਸਾਡੇ ਗਏ ਨੇ ਮੇਲੇ 'ਚ, ਮੈਂ ਕਿਹਾ ਚੱਲ ਬਾਈ ਸਾਰਿਆਂ ਨੂੰ ਮਿਲ ਲਾਂਗੇ।
ਅੱਛਾ,
ਨਹੀਂ ਸਾਨੂੰ ਕਿਸੇ ਨੇ ਨਹੀਂ ਕਿਹਾ ਬਾਈ ਜੱਗੂ ਚਾਹੇ ਮੂੰਹ ਪਰ ਲਿਆਓ, ਸਾਨੂੰ ਨਹੀਂ
ਹਾਂ ਹਾਂ,
ਹਾਂ
ਦੱਸਿਆ ਕਿ ਸਾਨੂੰ ਤਾਂ ਇੱਥੇ
ਨਾ ਨਾ ਚੱਲ,
ਬਾਈ ਕਹਿ ਕੇ ਰੱਖੀ।
ਫੋਨ ਕਰਿਆ।
ਉਹ ਮਿਲ ਕੇ ਸਾਰੇ ਹੀ ਮਿਲ ਗਏ।
ਨਾ ਨਾ, ਕੋਈ ਚੱਕਰ ਨਹੀਂ, ਮਿਲ ਤਾਂ ਗਏ ਫਿਰ ਵੀ ਤੁਹਾਨੂੰ ਸਾਰੇ ਹੀ ਮਿਲ ਗਏ।
ਨਹੀਂ ਅਸੀਂ ਜਾਣਾ ਕਿੱਥੇ, ਅਸੀਂ ਤਾਂ ਸਾਰੇ
ਇੱਥੇ ਹੀ ਹੈ,
ਅਸੀਂ ਤਾਂ ਇੱਕ ਦੂਜੇ ਚ ਵੱਜਦੇ ਫਿਰੀ ਜਾਂਦੇ ਸਵੇਰ ਤੋਂ ਸ਼ਾਮ ਤੱਕ।
ਇੱਕ ਦੂਜੇ ਚ ਵੱਜਦੇ ਫਿਰੀ ਜਾਂਦੇ, ਤੇ ਇਹ ਵੀ ਗੱਲ ਹੈਗੀ ਹੈ। ਇਹ ਤਾਂ ਤੁਸੀਂ ਇੱਕ ਨੂੰ ਮਿਲ ਲਏ ਤਾਂ ਸਾਰਿਆਂ ਨੂੰ ਮਿਲੇ ਜਾਂਦੇ ਆ ਤਕਰੀਬਨ। ਕੋਈ ਨਹੀਂ ਇੱਥੇ ਖੇਤ ਖੂਹ ਚ ਆਉਂਦਾ, ਅਸੀਂ ਤਾਂ ਨੱਠ ਭੱਜ ਕੇ ਜਦੇ ਆ ਜਾਂਦੇ, ਕਿਉਂਕਿ ਬੰਦਾ ਪਤਾ ਨਹੀਂ ਕਿੰਨੀ ਦੂਰ ਤੇ ਕਿਹੋ ਜਿਹੀਆਂ ਭਾਵਨਾਵਾਂ ਦੇ ਨਾਲ ਸਾਡੇ ਕੋਲ ਪਹੁੰਚਦਾ ਹਨਾ।
ਹਾਂ ਹਾਂ ਜੀ।
ਹਾਂ, ਤੇ ਅਸੀਂ ਆਪਣਾ ਕੰਮ ਕਾਰ ਛੱਡ ਕੇ ਅਗਲੇ ਦਿਨ ਨਾਲੇ ਸੇਵਾ ਪਾਣੀ ਕਰੀਦੀ ਹੈ। ਉਹ ਸੇਵਾ ਪਾਣੀ ਕਰ ਵੀ ਦਿੱਤੀ ਵੀ ਕਿ ਨਹੀਂ?
ਮੈਂ ਕਿਹਾ ਠੀਕ, ਮੈਂ ਕਰਤੀ ਵੀਰੇ, ਕਰਤੀ, ਚਾਹ ਪਿਲਾ ਦੀ, ਮਿੱਠਾ ਖਾ ਲਿਆ।
ਇਹ ਤਾਂ ਠੀਕ ਹੈ, ਕਿਤੇ ਮੂੰਹ ਹੀ ਬੋਲੀ ਜਾਵਾਂ ਬਾਅਦ ਚ ਬਾਈ ਗੱਲਾਂ ਕਰ ਵੀ ਪੁੱਛਿਆ ਪਾਣੀ ਹੈ ਨਹੀਂ ਇਹਨਾਂ ਨੇ ਹੈਂ।
ਨਾ ਪਾਣੀ ਤਾਂ ਬਾਈਆਂ ਨੇ ਆਪਣੇ ਪੀਤਾ, ਮਾ ਮੇਰਾ ਫਿਲਟਰ ਖਰਾਬ ਆ, ਚਾਹ ਚਾਹ ਮਿੱਠਾ ਮੂੰਹ ਕਰਾਤਾ ਇਹਨਾਂ ਨੂੰ ਮੈਂ।
ਹਾਂ, ਨਹੀਂ, ਆਹ 225 ਫੁੱਟ ਵਾਲਾ ਬੋਰ ਨਹੀਂ ਕਰਿਆ ਆਪਾਂ ਨੇ, ਫਿਲਟਰ ਇੰਨਾ ਫਿਲਟਰ ਵਰਗਾ ਹੀ ਪਾਣੀ ਆਉਂਦਾ।
ਉਹ ਹੈ ਤਾਂ ਫਿਲਟਰ ਵਰਗਾ, ਪਰ ਇਹ ਬਾਹਰ ਤੇ ਆਇਆ ਨਾ, ਬਾਹਰ ਥੋੜਾ ਜਿਹਾ ਇਹਨਾਂ ਨੂੰ ਉਹਦਾ
ਉਹ ਬਾਈ ਆਪਾਂ
ਥੋੜਾ ਫਰਕ ਹੀ ਰਹਿੰਦਾ ਬਾਹਰ ਵਾਲਿਆਂ ਦਾ ਜੀ।
ਪ੍ਰੋਬਲਮ ਹੋ ਜਾਂਦੀ ਹੈ।
ਬਾਈ ਗਏ, ਕੋਈ ਗੱਲ ਨਹੀਂ, ਗਏ ਇੱਥੋਂ ਹੀ ਆ ਪਾਣੀ ਆਪਾਂ ਟੂਟੀ ਵਾਲੇ ਪੀਂਦੇ ਘਰੇ ਆਪਣੇ।
ਠੀਕ ਹੈ ਗੱਲ।
ਕੋਈ ਗੱਲ ਨਹੀਂ, ਅਮਰੀਕਾ ਦੇ ਆਏ, ਸਾਲੀ ਹਵਾ ਖਰਾਬ ਹੋ ਗਈ, ਆਪਾਂ ਇੱਥੇ
ਇਹ ਵੀ ਗੱਲ ਠੀਕ ਠੀਕ ਹੈ, ਠੀਕ ਹੈ।
ਨਾ ਨਾ ਠੀਕ ਹੈ ਜੀ।
ਉਹੀ ਪੀਂਦੇ ਆ।
ਹਾਂ, ਟਰੰਪ ਦੇ
ਅਸੀਂ ਲਵਾਇਆ ਹੀ ਨਹੀਂ ਬਾਈ ਫਿਲਟਰ।
ਅਸੀਂ ਵੀ ਲਵਾਇਆ ਵੀ ਘਰੇ।
ਔਰ ਵੀ ਹਰ ਖੇਤ 'ਚ ਥੋੜਾ ਅਸੀਂ ਘਰ ਤੇ ਫਿਲਟਰ ਦਾ ਲੈਣਾ ਹੋਣਾ, ਮੋਟਰ ਦਾ ਹੀ ਪਾਣੀ ਪੀਣਾ ਉੱਤੇ ਜਾ ਕੇ।
ਨਹੀਂ, ਗੱਲ ਤਾਂ ਤੇਰੀ ਠੀਕ ਹੈ, ਫਿਰ ਮੈਂ ਕਹਿੰਦਾ 6 ਮਹੀਨੇ ਬਾਅਦ ਹਸਪਤਾਲ ਵੀ ਤਾਂ ਜਾਂਦਾ ਹੁੰਦਾ ਫਿਰ ਤੂੰ।
ਜੇ ਜਾੜਾ ਫੇਰ ਕਿਆ ਹੋਗਾ, ਉਹ ਵੀ ਕਿਸੇ ਬਹਾਨੇ ਉਹ ਖੁੱਲੇ ਕਾਹਦੇ ਵਾਸਤੇ ਆ?
ਲੈ ਕਮਾਲ ਹੋ ਗਈ ਫਿਰ ਯਾਰ। ਅੱਛਾ, ਤੇਰੇ ਵਾਸਤੇ ਖੁੱਲੇ ਹੋ ਹੈਂ।
ਜਾਣਾ ਤਾਂ ਹੀ ਅਗਲਾ ਹੋਊਗਾ ਤਾਂ।
ਉਹ ਵੀ ਤੂੰ ਫੈਡੀ ਲਾਉਣੀ ਆ ਜਾ ਆਵੇ।
ਠੀਕ ਹੈ ਭਾਈ, ਕਿਸੇ ਦਿਨ
ਉਹ ਬਿਨਾਂ ਧੂਪ ਤੇ ਵੀ ਸਰਦਾ ਹੁਣ, ਉਹ ਕਾਰਡ ਨਹੀਂ ਬਣਾ ਪਿਆ ਜਿਹੜਾ ਆਯੁਸ਼ਮਾਨ ਵਾਲਾ, ਉਹ ਬਿਨਾਂ ਧੂਪ ਤੇ ਵੀ ਸਰ ਦਿੰਦਾ। ਕਿਸੇ ਕਿਸੇ ਦਾ ਲੋਟ ਆਉਂਦਾ, ਕਿਸੇ ਕਿਸੇ ਦਾ ਹੀ ਲੋਟ ਆਉਂਦਾ।
ਨਹੀਂ, ਉਹਨਾਂ ਨੂੰ ਕਿਸੇ ਤੋਂ ਮਿਲਣਾ ਹੀ ਆਉਣਾ।
ਉਹ ਪੰਗਾ ਯਾਰ, ਉਹਦਾ ਤਾਂ ਪੰਗਾ ਹੈ, ਉਹਦਾ ਨਾਂ ਲਵਾਵੇ ਤਾਂ ਚੰਗਾ।
ਪੰਗਾ ਹੀ ਆ। ਹਾਂ,
ਹੋਰ ਕਿਆ,
ਕਾਹ ਤੇ ਕਿਆ ਹੋ ਗਿਆ?
ਕਾਹਤੇ?
ਅੱਧੇ ਘੰਟੇ ਦੇ ਕੰਮ ਨੂੰ ਲਾ ਦਿੰਦੇ 8-8 ਘੰਟੇ ਉਹ, ਵੀ ਟਾਈਮ ਵੀ ਪੂਰਾ ਕਰਨਾ ਹੁੰਦਾ ਉਹਨਾਂ ਨੇ।
ਉਹ ਤਾਂ ਫਿਰ ਕਰਨਾ ਹੀ ਆ ਅਗਲੇ ਨੇ
ਤਸੱਲੀ ਨਾ ਕਰਦੇ
ਨਹੀਂ ਨਹੀਂ,
ਕਿਸੇ ਵੀ ਚੀਜ਼ ਦਾ। ਪਤਾ ਕੀ ਗੱਲ ਹੈ, ਹੁਣ ਭਾਜੀ ਨੂੰ ਪੁੱਛ ਕੇ ਦੇਖ ਵੀ ਫੋਰਨ ਤੋਂ ਆਏ ਆ, ਵੀ ਉੱਥੇ ਜਿਹੜੀ ਅਪੁਆਇੰਟਮੈਂਟ ਮਿਲਦੀ ਹੈ ਡਾਕਟਰ ਤੇ ਕਿੰਨੇ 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 ਟਾਈਮ ਦੀ ਮਿਲਦੀ ਹੈ। ਔਰ ਇਹ ਤੇਰਾ ਜੇ ਛੇਤੀ ਕੰਮ ਹੁੰਦਾ 8 ਘੰਟੇ 'ਚ ਤੂੰ ਤਾਂ ਵੀ ਰੋਂਦਾ, ਉੱਥੇ 8 ਮਹੀਨਿਆਂ 'ਚ ਵੀ ਨਹੀਂ ਇਹ ਕੰਮ ਹੁੰਦਾ ਹੈਗਾ।
ਨਹੀਂ ਹੁੰਦਾ ਹੈਗਾ।
ਦੱਸੋ ਜੀ ਭਾਈ, ਗੱਲ ਇਹੀ ਹੈ ਨਾ ਜੀ?
ਟਿਕਟ ਲੈ ਕੇ ਜਦੋਂ ਚੜਦਾ ਅਗਲਾ ਇੱਧਰ ਵੀ ਇੱਥੇ ਛੇਤੀ ਲਾ ਜਾਣਾ।
ਤੈਨੂੰ 8 ਘੰਟੇ ਵੀ ਦੁਖੀ ਜਾਂਦੇ ਉਰੇ, ਉਹ ਵੀ ਫ੍ਰੀ ਦੇ ਵਿੱਚ ਹੋਣ ਦੇ ਵਿੱਚ ਹੈ।
ਹਾਂ
ਭਾਈ ਤੇਰੇ ਕੋਲ ਪੈਸੇ ਹੈਗੇ ਜ਼ਿਆਦਾ ਕਾਲੇ, ਗੱਲ ਏਦਾਂ ਵੀ ਤੂੰ ਤਾਂ ਕਹਿੰਦਾ ਵੀ 5 ਮਿੰਟ 'ਚ ਕੰਮ ਨਿਬੜ ਜਾਵੇ, ਉਹ ਤਾਂ ਮਾਤੜ ਵਰਗੇ ਨੇ ਸੋਚਣਾ ਭਾਈ। ਹੈ ਕਿਉਂ ਵਿੰਦਰ, ਗੱਲ ਸਹੀ ਨਹੀਂ ਹੈਗੀ?
ਹਾਂਜੀ ਹਾਂ।
ਇਹਨਾਂ ਨੇ ਦਿਹਾੜੀਆਂ ਲਾਉਣੀਆਂ ਆਲੇ ਦੁਆਲੇ ਹੈਂ।
ਇਹ ਮੰਨ ਲੈਂਦਾ, ਇਹ ਮੰਨ ਲੈਂਦਾ ਬਾਈ, ਇਹ ਮੰਨ ਲੈਂਦਾ ਤੇਰੀ
ਉਹ ਝੱਟ ਪੱਟ ਨਹੀਂ ਤਾਂ ਝੱਟ ਪੱਟ ਤਾਂ ਹੁੰਦਾ ਹੈ।
ਹਾਂ
ਐਨ ਅਗਲਾ ਪਹਿਲਾਂ ਕਰਾ ਲੈਂਦਾ ਵੀ ਜੇ ਗਿਆ ਗਿਆ ਜਾਣ ਤੋਂ ਮਾਲਕ ਲੈਣ ਪਹਿਲਾਂ ਕਰਾਉਂਦਾ ਅਗਲਾ।
ਹਾਂਜੀ।
ਨਾ ਠੀਕ ਆ।
ਹਾਂ ਹੈ ਕਿ ਨਹੀਂ? ਉੱਥੇ ਨਾ ਫੜਨੀ ਯਾਰ ਹੌਲੀ ਹੌਲੀ ਜਿਹੜੀ ਬੰਦੇ ਦੇ ਜਾਨ ਕੁੰਡਾ ਹੋ ਲੈਂਦਾ ਉੱਥੇ ਤਕਲੀਫ ਮਾ ਹੋ ਲੈਂਦਾ।
ਨਾ ਇਹ ਤਾਂ ਗੱਲ ਹਾਂ।
ਹਰਜੀਤ ਹੁਣ ਸਾਡਾ ਭਾਂਜਾ ਆਈ ਤਾਂ ਮਹੀਨਾ ਦਵਾਈ ਖਾਈ ਗਿਆ, ਲੀਟਰ ਦਾ ਪਿਆ ਜਹਾਜ਼ ਮਾ ਵੀ ਬਹੁਤ ਔਖਾ ਆਇਆ, ਕਹਿੰਦਾ ਕਿਤੇ ਖੜ ਜਾ, ਕਹਿੰਦਾ ਪੈ ਜਾ, ਲਿਟਦੀ ਆਇਆ
ਹੂੰ ਅੱਛਾ ਅੱਛਾ,
ਲੱਤ ਦੇ, ਲੱਤ ਦੇ।
ਇੱਥੇ ਪਰਵਾਹ ਇਹਨੇ ਸਰੀਰ ਡਾਕਟਰ ਨੇ ਮਹੀਨੇ ਮਾ ਮੋੜ ਵੀ ਦਿੱਤਾ ਹੋਊਗਾ, ਚੜ ਲਿਆ ਜਹਾਜ਼,
ਚੱਲ ਭਾਈ ਕਰ ਜਾ।
ਕਰਤਾ ਪ੍ਰੈਸ਼ਰ।
ਲੱਤ ਬਲੌਕ ਹੋ ਗਈ ਸੀ।
ਉਹ ਦਰਅਸਲ ਉਹਨਾਂ ਦੀਆਂ ਪਾਲਿਸੀਆਂ ਹੋਰ ਟਾਈਪ ਦੀਆਂ, ਉਹ ਦਵਾਈਆਂ ਕਰ ਉਹਨਾਂ ਨੂੰ ਪਤਾ ਵੀ ਜਿਹੜੀਆਂ ਦਵਾਈਆਂ ਇੱਥੇ ਖਿਲਾਉਂਦੇ ਉਹਨੇ ਸਾਈਡ ਇਫੈਕਟ ਬਹੁਤ ਕਰਨੇ ਅੰਦਰ, ਕੁਛ ਕੁਛ ਪਰਸੈਂਟ ਉਹਨੇ ਠੀਕ ਕਰਨਾ, 10% ਤੇ ਵੱਧ ਉਹਨੇ ਖਰਾਬ ਵੀ ਕਰਨਾ ਅੰਦਰ।
ਹਾਂ ਆਹੋ ਹੀ ਗੱਲ ਹੈ। ਆਹੋ
ਉਹ ਫਿਰ ਹਿਊਮਨ ਨੂੰ ਬਹੁਤ ਜ਼ਿਆਦਾ ਦੇਖਦੇ ਨੇ ਇਸ ਗੱਲ ਕਰਕੇ।
ਆਹੋ
ਉਹ ਚੱਲਦੇ ਆ, ਇਹ ਸਟੀਲ ਬੋਡੀ ਆ ਇੱਥੇ, ਇਹ ਇੰਡੀਆ ਦੀ ਗੱਲ ਇਹ ਚੱਲਣ ਵਾਲੀਆਂ ਇਹ, ਸਮਝ ਗਿਆ? ਇਹ ਐ ਨੀ ਹਾਂ, ਇੱਕਣਾ ਨਹੀਂ ਚੱਲਦੇ ਹੈਗਾ ਕੰਮ।
ਸਟੀਲ ਬਾਡੀ ਗੱਲ ਤੇਰੀ 16 ਨੇ।
ਉਹ ਇੰਨੀ ਤੇਜ਼ ਬਾਹਰ ਖਾ ਕੇ ਉਈਓ ਗਿਰ ਜਾਣਾ ਉਹਨਾਂ ਨੇ, ਜਿੰਨੀ ਤੇਜ਼ ਦਵਾਈਆਂ ਉਰੇ ਦਿੰਦੇ ਆ।
ਅੱਛਾ, ਵੀ ਬੋਤਲ ਵਾਲਾ ਨਸ਼ਾ ਹੋਇਆ ਰਹਿਣਾ ਉਹਨਾਂ ਨੂੰ।
ਹਾਂ, ਸਮਝ ਗਿਆ?
ਗੱਲ ਵੀ ਤੇਰੀ 16 ਆਨੇ ਆ ਬਾਈ, ਇੱਥੇ ਤਾਂ ਗੇੜਾ ਨਹੀਂ ਪੈਣ ਦਿੰਦੇ। ਬਿਮਾਰੀ ਬਾਅਦ ਚ ਦੱਸਦੇ, ਪਹਿਲਾਂ ਪੈ ਜਾਂਦੇ ਗਲੂਕੋਜ਼ ਪਹਿਲਾਂ ਚੜਾ ਦਿੰਦੇ ਆ, ਬਾਅਦ ਚ ਪਤਾ ਲੱਗਦਾ ਵੀ ਤੇਰੇ ਕਿਆ ਹੋਇਆ ਵਾ। ਇੰਨੇ ਨੂੰ ਬੰਦਾ ਅੱਧਾ ਕਹਿੰਦਾ ਵੀ ਮੇਰੇ ਲੱਗ ਗਿਆ ਟੀਕਾ ਜਾਂ ਲੱਗ ਗਿਆ ਕੁਛ ਚੜਨ, ਅੱਧਾ ਠੀਕ। ਮੈਂ
ਸਾਡੇ ਤਾਂ ਆਪਣੇ ਤਾਂ ਇਹ ਡਾਕਟਰ ਵੀ ਇੱਥੇ ਸਰਿੰਜਾਂ ਫਸਾ ਕੇ ਲਿਆਉਂਦਾ ਉਹ, ਜਿਹੜਾ ਨਾਲ ਜਾਂਦਾ ਉਹ ਵੀ ਲਾ ਲੈਂਦਾ।
ਪੰਜ ਨੂੰ ਡੋਗਰੇ ਦਾ
ਪੰਜ ਸਮਝਾਉਂਦੇ ਹੱਥ 'ਚ ਬਤਾਈ ਅਗਲਾ
ਇਹੋ ਜਿਹੇ ਡਾਕਟਰ ਵੀ ਹੈਗੇ ਆ,
ਹੁਣ ਨੌ ਤਾਂ ਕਾਹਨੂੰ ਲੈਣਾ ਹੈਗਾ ਕਿ ਨਹੀਂ?
ਬਾਕੀ
ਅਗਲਾ ਐਂ ਦੱਸਦਾ ਨਹੀਂ ਮੈਂ ਤਾਂ ਨਾਲ ਆਇਆ ਹੋਇਆ।
ਰਿਐਲਿਟੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਫਾਇਦਾ ਹੀ ਹੋਊਗਾ ਤੇਰਾ।
ਪੈੜੀ ਨਾਲ ਆਉਂਦੀ
ਆ ਸੇਮ ਜੇ ਟੀਕੇ, ਸੇਮ ਟੀਕੇ।
ਆ ਸੇਮ ਠੀਕ ਹੈ, ਇਹ ਬਹੁਤੀ ਦੂਰ ਨਹੀਂ ਰੋਪੜੇ ਆ।
ਹੈਗਾ ਜੀ, ਹੈਗੇ ਜੀ ਡਾਕਟਰ ਇੱਥੇ, 5 ਉਂਗਲਾਂ ਦੇ ਵਿੱਚ 5 ਇੰਜੈਕਸ਼ਨ ਫਸਾ ਕੇ ਲੈ ਕੇ ਆਉਣੇ ਉਹਨੇ। ਉਹ ਨਹੀਂ ਪੁੱਛਦਾ ਹੈਗਾ ਵੀ ਤੂੰ ਬਿਮਾਰ ਹੈ ਕਿ ਨਹੀਂ ਬਿਮਾਰ ਹੈ, ਹੋ ਕੋ ਡਾਕਟਰ ਹੈ ਇਹਦੇ ਠੀਕ ਆ।
ਉਹਦਾ ਤੁਸੀਂ ਦੱਸਣਾ ਵੀ ਮੈਂ ਨਾਲ ਆਇਆ ਮਰੀਜ਼ ਦੇ, ਮੈਨੂੰ ਕੁਝ ਨਹੀਂ ਹੁੰਦਾ।
ਉਹ ਕਹਿੰਦਾ ਮੈਂ ਤਾਂ ਨਾਲ ਆਇਆ ਵਾ ਇਹਦੇ, ਕਹਿੰਦਾ ਕੋਈ ਗੱਲ ਨਹੀਂ, ਫਾਇਦਾ ਹੀ ਹੋਊਗਾ ਤੇਰਾ, ਕੋਈ ਚੱਕਰ ਨਹੀਂ, ਨੁਕਸਾਨ ਨਹੀਂ ਹੁੰਦਾ। ਹਰ ਬੰਦੇ ਠੀਕ ਵੀ ਬਥੇਰੇ ਹੁੰਦੇ ਬਾਈ, ਇਹਦੇ 'ਚ ਨਹੀਂ ਕੋਈ ਗੱਲ, ਇਹ 'ਚ ਝੂਠ ਤਾਂ ਨਹੀਂ, ਠੀਕ ਵੀ ਬਹੁਤ ਹੁੰਦੇ ਆ, ਤਾਂ ਹੀ ਜਾਂਦੇ ਨੱਠੇ ਨੱਠੇ ਜਾਂਦੇ।
ਆਹੀ ਜਾਂਦੇ ਆ। ਹਾਂ ਠੀਕ ਬਹੁਤ ਹੁੰਦੇ, ਜਾਂਦੇ ਵੀ ਤਾਂ ਆਈ ਅਗਲਾ।
ਬਾਕੀ ਸਹੀ ਗੱਲ ਆ, ਇਦਾਂ ਦੇ ਡਾਕਟਰ ਆ ਬਾਈ।
ਹਾਂ,
ਇੰਡੀਆ ਦਾ ਬਹੁਤ ਐਡਵਾਂਸ ਆ, ਕਿੱਥੇ ਫੋਰਨ ਕੰਟਰੀਆਂ ਦੀ ਰੀਸ ਕਰ ਲੂੰਗੀ
ਇਹ ਚੀਜ਼ ਨੂੰ ਨਹੀਂ ਕਰ ਸਕਦੀ, ਹੋਰ ਇਹ ਚੀਜ਼ ਨੂੰ ਨਹੀਂ ਕਰ ਸਕਦੀ।
ਹੈਂ। ਨਹੀਂ, ਬਹੁਤ ਚੀਜ਼ਾਂ ਹੈ ਇੰਡੀਆ ਦੇ ਵਿੱਚ ਜਿਹਦੀ ਰੀਸ ਕੋਈ ਦੇਸ਼ ਕਰੇ ਨਹੀਂ ਸਕਦਾ। ਦੇਖ, ਝੂਠ ਜਿੰਨਾ ਵੱਧ ਤੇ ਵੱਧ, ਮੈਂ ਕਹਿੰਦਾ ਜਿੰਨਾ ਇੰਡੀਆ 'ਚ ਬੋਲ ਹੁੰਦਾ ਉਹਨਾਂ ਕੋਈ ਨਹੀਂ ਕਰ ਸਕਦਾ।
ਸਹੀ ਗੱਲ। ਹੂੰ
ਕਰਪਸ਼ਨ ਹੈ ਜਿਹੜਾ ਸਭ ਤੇ ਵੱਧ ਇੱਥੇ।
ਹੂੰ।
ਹੋਰ ਹੈ ਯਾਰ, ਮੈਂ ਕਿਹਾ ਬਹੁਤ ਗੱਲਾਂ ਕਾਹਨੂੰ ਗਿਣਾਉਣੀਆਂ ਆਪਾਂ, ਬੇਇੱਜ਼ਤੀ ਨਾ ਮਹਿਸੂਸ ਕਰੇ ਮੋਦੀ ਕਿਤੇ।
ਐ ਤਾਂ ਮਿਹਨਤ ਵੀ ਕਰਦੇ ਆ। ਨਹੀਂ, ਐ ਤਾਂ ਮਿਹਨਤ ਵੀ ਕਰਦੇ ਆ, ਮਿਹਨਤ ਵੀ ਨਹੀਂ ਫੇਰ।
ਹੈਂ ਹੈਂ, ਮਿਹਨਤੀ ਉਹ ਯਾਰ ਹੈਗੇ ਆ, ਮੈਂ ਤੈਨੂੰ ਕਿਆ ਕਹੀ ਜਾਂਦਾ, ਬਹੁਤ ਚੀਜ਼ਾਂ ਦੇ ਵਿੱਚ ਹੈਗੇ ਆ, ਪਰ ਆਪਾਂ ਨੂੰ ਗਿਣਾਈਆਂ ਹੀ ਕੋਈ ਥੋੜ੍ਹੀਆਂ ਚੀਜ਼ਾਂ ਜਾਂਦੀਆਂ।
ਹਾਂ
ਜੇ ਹੁਣ ਵੱਧ ਪੈਸੇ ਦੀ ਗੱਲ ਕਰੀਏ ਤਾਂ ਅਮਰੀਕਾ ਕੈਨੇਡਾ ਚਲੇ ਜਾਂਦੇ ਭਾਈ ਲੋਕ ਵੱਧ ਪੈਸੇ।
ਅੱਡੀ ਮਾਰ,
ਖਾਣੀ ਆ ਐਂਡ ਦੇ ਵਿੱਚ ਰੋਟੀ ਉਹ ਹੈ।
ਯਾਰ, ਮੇਰੀ ਗੱਲ ਸੁਣ,
ਹੈਂ,
ਇਹ ਅੱਡੀ ਮਾਰ ਕੇ ਉਹ ਵੀ ਦੱਸਦੇ ਨੇ ਪਾਣੀ ਕਿੱਥੇ।
ਪੈ
ਉਹ ਇੱਥੇ ਤਾਂ ਬਹੁਤ ਕੁਝ ਹੁੰਦਾ, ਕਿਆ ਕਿਆ ਖਿਲਾ ਦੂੰਗੇ, ਇੱਥੇ ਬਹੁਤ ਕੁਝ ਹੁੰਦਾ ਬਾਈ, ਸਹੀ ਗੱਲ ਹੈ। ਓਹੋ ਹੋ, ਬੱਲੇ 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 ਬੱਲੇ।
ਤਾਂ ਹੀ ਤਾਂ
ਮੈਂ 33 ਕਰੋੜ ਦੇਵੀ ਦੇਵਤੇ ਕਹਿੰਦੇ ਆ ਇੰਡੀਆ ਦੇ ਵਿੱਚ।
ਆਏ ਆਏ
ਆਪਣੀ ਆਬਾਦੀ ਕਿੰਨੀ ਹੈ?
ਆਪਣੀ ਕੱਟੇ ਆ, ਆਪਣੀ ਦਾ ਕੱਟੇ ਆ।
125 ਕਰੋੜ ਤਾਂ ਹੋ ਗਈ ਹੁਣ।
ਮਤਲਬ ਇੱਕ ਇੱਕ ਦੇਵੀ ਦੇਵਤਾ ਆਉਂਦਾ ਉਹਦੇ ਸਾਰਿਆਂ ਨੂੰ।
ਇੱਕ ਵੀ ਨਹੀਂ ਆਉਂਦਾ,
ਨਾਲੇ ਲਈ ਫਿਰਦੇ ਨੇ।
ਹਾਂ ਹਾਂ, ਉਹ ਕਹਿੰਦੇ ਵੀ ਚਲੋ ਆਪਾਂ ਅਮਰੀਕਾ ਦੀ ਉਹ ਗੱਲ ਕਰਨ ਦੇ ਭਾਜੀ, ਅਮਰੀਕਾ ਵਾਲੀ ਸਾਈਡ ਤੇ ਆਏ ਵੀ ਅਮਰੀਕਾ ਤੋਂ ਇੱਕ ਅੰਗਰੇਜ਼ ਆ ਗਿਆ ਇੰਡੀਆ ਦੇ ਵਿੱਚ, ਉਹਨੇ ਆ ਕੇ ਡਰਾਈਵਿੰਗ ਦੇਖੀ ਉਹਦੀ, ਕਹਿੰਦਾ ਬਹੁਤ ਬੁਰਾ ਹਾਲ ਹੈ ਇੱਥੇ ਤਾਂ ਵੀ ਬਹੁਤ। ਉਹ ਕਹਿੰਦਾ ਭਾਈ ਤਾਂ ਹੀ ਚੱਲੀ ਜਾਂਦਾ ਇਹਨਾਂ ਦਾ ਕੰਮ, ਕੱਲਾ ਕੱਲਾ ਦੇਵੀ ਦੇਵਤਾ ਇਹਨਾਂ ਦੇ ਮੋਟਰਸਾਈਕਲ ਪਿੱਛੇ ਬੈਠਾ ਘੁੰਮਦਾ, ਬਚਾਈ ਫਿਰਦਾ ਇਹਨਾਂ ਨੂੰ ਵੀ ਨਹੀਂ, ਹਾਲਾਤ ਬਹੁਤ ਮਾੜੇ ਇਹਨਾਂ ਦੇ।
ਉਹ ਆਹੀ ਮੈਂ ਸੁਣੀ ਦੀ ਗੱਲ, ਇੱਕ ਬਾਈ ਟਰੱਕ ਜਿਹੇ ਸਾਧ ਨਹੀਂ ਹੁੰਦਾ, ਨਾਂ ਭੁੱਲ ਗਿਆ ਮੈਂ ਉਹਦਾ।
ਹਾਂ ਹਾਂ
ਉਹ ਕਹਿੰਦਾ ਇੱਕ ਭਈਆ ਕਹਿੰਦਾ ਵੀ ਕਿਵੇਂ, ਕਹਿੰਦਾ ਮੇਰੇ ਤਾਂ ਮਹਾਰਾਜ ਬਾਬਾ ਨਾਨਕ ਚਲਾਈ ਜਾਂਦਾ,
ਬਾਬਾ ਨਾਨਕ।
ਉਹ
ਹਾਂ ਹਾਂ
ਠੀਕ ਆ। ਹਾਂ, ਨਹੀਂ ਨਹੀਂ, ਉਹ ਕਹਿੰਦਾ ਬਾਬਾ ਨਾਨਕ।
ਕਾਹਨੂੰ ਉਹ ਕਹਿੰਦਾ ਉਹ ਸੁੱਤਾ ਪਿਆ ਹੁੰਦਾ ਡਰਾਈਵਰ, ਸੁੱਤਾ ਪਿਆ ਹੁੰਦਾ ਪੰਜਾਬੀ ਕੋਈ, ਉਧਰ ਦੇ ਭਈਆ ਆ ਜਾਂਦਾ। ਭਈਆ ਕਹਿੰਦਾ ਵੀ ਤੁਸੀਂ ਗੱਡੀ ਕਿਵੇਂ ਚਲਾਉਂਦੇ? ਕਹਿੰਦਾ ਦਿਨ ਰਾਤ ਤੁਹਾਡੀ ਗੱਡੀ ਚੱਲੀ ਜਾਂਦੀ। ਕਹਿੰਦਾ ਮੇਰੀ ਗੱਡੀ ਚਲਾਉਂਦਾ ਬਾਬਾ ਨਾਨਕ।
ਹਾਂ
ਕਹਿੰਦਾ ਭਈਏ ਨੇ ਕਿਆ ਕਰਿਆ, ਢਾਬੇ 'ਤੇ ਚਾਹ ਪਾਣੀ ਦੀ ਪੀਤੀ, ਕਹਿੰਦਾ 5 ਕਿਲੋਮੀਟਰ ਸਫ਼ਰ ਕੱਢਿਆ ਉਹਨੇ।
ਹਾਂ ਹਾਂ,
ਨਹੀਂ ਨਹੀਂ, ਬਾਬੇ ਨਾਨਕ ਦੀ ਫੋਟੋ ਰੱਖ ਲਈ।
ਕਹਿੰਦਾ ਉਹ ਖੜਤਾ ਦੀ ਕਿਸੇ ਢੰਗ
ਮੋਟਰਸਾਈਕਲ ਨਹੀਂ ਲੱਗਣਾ।
ਪੂਰੀ ਤਾਂ ਹੋਣ ਦੇ ਸਿਰੇ ਨੂੰ।
ਨਾਲ ਤਾਂ ਕਹਿੰਦਾ ਤੂੰ ਤਾਂ ਸਿੱਧੀ ਨਿਬੇੜ। ਕਹਿੰਦਾ ਜਾ ਉਹਨੂੰ ਆਈ ਬਾਗ ਵਾਸੀ, ਕਹਿੰਦਾ ਉਹਨੇ ਬਾਬੇ ਨਾਨਕ ਦੀ ਫੋਟੋ ਚੱਕੀ, ਸੀਟ ਪਰ ਰੱਖੀ, ਕਹਿੰਦਾ ਲੈ ਬਾਬੇ ਨਾਨਕ ਨੂੰ ਗੱਡੀ ਤੂੰ ਚਲਾ, ਆਪ ਸੌਂ ਗਿਆ।
ਹਾਂ ਹਾਂ
ਕਹਿੰਦਾ ਗੱਡੀ ਗਈ ਖਜ਼ਾਨਾ 'ਚ ਪਲਟ ਗਈ। ਕਹਿੰਦਾ ਮਗਰ ਤੋਂ ਪੰਜਾਬੀ ਵੀ ਆ ਗਿਆ, ਉਹਨੇ ਗੱਡੀ ਰੋਕ ਕੇ ਆ ਕੇ ਕਹਿੰਦਾ ਉਹਨੂੰ ਭਈਏ ਨੂੰ, ਭਈਆ ਬੈਠਾ ਹੁੰਦਾ ਸਿਰ ਫੜੀ ਸੜਕ ਪਰ, ਕਹਿੰਦਾ ਉਹਨੂੰ ਡਰਾਈਵਰ ਨੂੰ ਭਈਏ ਨੂੰ ਪੁੱਛਦਾ, ਕਹਿੰਦਾ ਕਿਆ ਹੋ ਗਿਆ?
ਹਾਂ,
ਕਹਿੰਦਾ ਯਾਰ ਮੈਂ ਬਾਬੇ ਨਾਨਕ ਨੂੰ ਗੱਡੀ ਫੜਾਈ ਸੀ, ਕਹਿੰਦਾ ਗੱਡੀ ਕਹਿੰਦਾ ਮੇਰੀ ਪਲਟ ਗਈ। ਉਹ ਕਹਿੰਦਾ ਪਤੰਦਰਾ ਗੱਡੀ ਤਾਂ ਮੇਰੀ ਲਈ ਆਉਂਦਾ ਬਾਬਾ ਨਾਨਕ, ਤੇਰੇ ਕੋਲ ਕਿੱਥੇ ਆ ਗਿਆ? ਕਹਿੰਦਾ ਉਹ ਤਾਂ ਮੇਰੀ ਗੱਡੀ ਲਈ ਆਉਂਦਾ ਮਗਰ ਤੂੰ ਕਿੱਥੇ? ਕਹਿੰਦਾ ਬਾਬੇ ਨਾਨਕ ਨੂੰ ਬੁਲਾ ਲਿਆ। ਕਹਿੰਦਾ
ਉਹ ਗੱਲ
ਯਾਰ ਕਮਾਲ ਹੋਈ ਵੀ ਹੈ ਨਾ।
ਉਹ ਬਹੁਤ ਟੁੱਟ ਗਿਆ ਲੋਕਾਂ ਨੇ।
ਇੱਥੇ ਪੰਜਾਬ ਵਿੱਚ ਕਿੱਥੋਂ ਭਾਜੀ ਆਪਾਂ?
ਵੀਰੇ ਹੇਡੋਂ ਕੋਲ ਕਟਾਲਾ ਪਿੰਡ ਆ, ਸੌਣ ਵਾਲੇ ਕੋਲ ਹੇਡੋਂ ਕਟਾਲਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਅਮਰੀਕਾ 'ਚ ਕਿਹੜੀ ਸਿਟੀ ਹੈ ਜੀ ਆਪਣੀ?
ਵੀਰੇ ਕੈਲੀਫੋਰਨੀਆ ਸਟੇਟ 'ਚ ਆਪਾਂ ਯੂਬਾ ਸਿਟੀ ਰਹਿੰਦੇ ਆ, ਜਿੱਥੇ ਨਗਰ ਕੀਰਤਨ ਨਿਕਲਦਾ।
ਹਾਂ ਹਾਂ,
ਠੀਕ ਹੈ, ਠੀਕ ਹੈ। ਹਾਂ,
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਉੱਥੇ ਕਾਰੋਬਾਰ ਭਾਜੀ
ਮੈਂ ਵੀਰੇ ਖੇਤਾਂ 'ਚ ਕੰਮ ਕਰਦਾ।
ਉੱਥੇ ਹੈ?
ਹਾਂ, ਫਾਰਮ 'ਚ।
ਆਹੀ ਫਸਲ ਹੁੰਦੀ ਆਪਣੇ ਵਾਲੀ ਉਧਰ ਵੀ?
ਨਹੀਂ, ਉੱਥੇ ਆਪਣੇ ਹੈਗਾ ਵੀਰੇ ਵਾਲਨਟ ਨੇ, ਅਖਰੋਟ ਆ ਤੇ ਇੱਕ ਹੈਗਾ ਆਪਣੇ ਆੜੂ ਪੀਚ।
ਅੱਛਾ, ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, 300 ਏਕੜ ਆ।
ਵਾਹ ਜੀ
ਹਾਂ ਤਾਂ
ਹਾਂ, ਉਹ ਛਾਂਗ ਜਗ੍ਹਾ ਆ, ਵੱਢ ਵਢਾਈ ਆ, ਫਿਰ ਰੱਸੀਆਂ ਰੁੱਸੀਆਂ ਪਾਉਣੀਆਂ ਨੇ।
ਵਾਹ, ਬਥੇਰਾ ਫਿਰ ਤਾਂ। ਜੀ ਜੀ ਜੀ। ਇਹ ਭਾਜੀ ਵੀ ਤੁਹਾਡੇ ਉਧਰ ਦੇ ਨਾਲੇ?
ਇਹ ਵੀ, ਹਾਂ, ਇਹ ਵੀ ਉੱਥੇ ਹੀ ਆ ਜੀ।
ਹਾਂਜੀ, ਮੈਂ ਜੀ ਕੈਲੀਫੋਰਨੀਆ ਰਹਿੰਦਾ ਜੀ, ਫਰੀਮੌਂਟ ਸ਼ਹਿਰ ਆ ਮੇਰਾ ਅਤੇ ਮੈਂ ਸੋਫਟਵੇਅਰ ਇੰਜੀਨੀਅਰ ਹਾਂ ਜੀ।
ਅੱਛਾ ਅੱਛਾ, ਠੀਕ ਹੈ ਜੀ।
300 ਕਿੱਲਾ ਆਪਣੇ ਪਿੰਡ ਦਾ ਹੋਊਗਾ?
ਓਕੇ।
300 ਕਿੱਲਾ ਆਪਣਾ ਪਿੰਡ, ਤਿੰਨ ਪਿੰਡਾਂ ਦਾ ਨਹੀਂ ਹੋਣਾ।
ਨਹੀਂ, ਤਿੰਨ
ਨਹੀਂ
ਨਹੀਂ ਨਹੀਂ ਯਾਰ, ਦੋ।
ਤਾਂ ਨਹੀਂ ਹੈ, ਉਹ ਖਾਸੇ ਹੁੰਦੇ ਆ।
ਖਾਸੇ ਹੁੰਦੇ ਨੇ ਯਾਰ।
ਹਾਂ,
ਜਗ੍ਹਾ ਪਤਾ ਲੱਗਦੀ ਜਦ ਇੱਥੇ ਤੇ ਤੈਨੂੰ ਪਤਾ ਲੱਗਣਾ ਨਾ ਵੀ ਇੱਥੇ ਦੇ 25 ਇੱਥੇ ਪੂਰੇ ਹੋ ਗਏ।
ਮੈਂ ਤਾਂ ਹੀ ਕਹਿੰਦਾ, ਨਹੀਂ ਨਹੀਂ ਹੋਊਗਾ 300 ਕਿੱਲਾ ਤਾਂ ਆਪਣੇ ਪਿੰਡ ਦਾ ਹੋਊਗਾ।
ਚਲ ਘੱਟ ਹੋਊਗਾ,
ਉਹ ਨਹੀਂ ਹੈਗਾ।
ਘੱਟ।
ਘੱਟ ਹੋਊਗਾ ਥੋੜਾ ਜਿਹਾ ਕੁ, ਹੈ ਨੇੜੇ ਤੇੜੇ ਦੇ ਵਿੱਚ
ਹਾਂ,
ਹੈਗਾ ਜਾਨੀ
ਚੱਲ ਭੈਣੀ ਨੂੰ ਰਲਾ ਲਓ ਨਾਲ।
ਹੈਗਾ।
ਪਾਣੀ ਨੂੰ ਰਲਾ ਕੇ ਹੋਊ।
12 ਕਿੱਲੇ ਸਾਡੇ ਰੋਤਾਂ ਤੱਕ ਹੋਏ ਆ।
ਹੈ
12 ਕਿੱਲੇ ਰੋਤਾਂ ਤੱਕ।
ਆਏ ਨਾ ਨਾ ਗਿਣ ਇੱਧਰ ਨੂੰ, ਜਿਹੜੀ ਚੜਾਈ ਵੀ
ਇਹ ਚੜਾਈ ਵੀ ਗਿਣੂਗੀ।
ਨਾ ਨਾ, 12 24 ਕਰ ਲਾ ਦੋਏ ਸਾਈਡ।
ਗਿਣਨਾ ਨਾ, ਉਹ ਨਹੀਂ ਗਿਣਨੇ।
ਨਹੀਂ, ਵੱਧ ਵੀ ਵੱਧ ਵੀ ਗਿਣਨੇ ਆ।
ਹਾਂ,
ਤੂੰ ਲੰਬਾਈ ਨਾ ਉਹਨਾਂ ਨਾ ਗਿਣ। ਇੱਥੇ ਤੇ ਆਹ ਇੱਥੇ ਦੇ ਉਹਨਾਂ ਤੱਕ 30 ਕਿੱਲੇ ਬਣ ਜਾਂਦੇ ਆ।
ਚੜਾਈ ਵੀ ਗਿਣਨਾ।
ਹਾਂ, ਸਿੱਧੀ ਲਾਮ ਆਹ
ਕਿਹੜੀ?
ਇੱਥੇ ਤੱਕ ਤੇਰੀ ਮੋਟਰ ਤੱਕ ਬਣ ਜਾਣੇ ਆ, ਤਿੰਨ ਖਤੌਨੀਆਂ ਬਣ ਗਈਆਂ 75 ਕਿੱਲੇ ਤੇਰੀ ਮੋਟਰ ਤੱਕ ਆ। ਉਹ ਉੱਥੇ ਐ 25 25 ਦਾ ਟੱਕ ਹੁੰਦਾ ਪੂਰਾ ਇਹ।
ਨਾ, ਇੱਧਰ ਨੂੰ ਤੁਸੀਂ ਕਿੱਥੇ ਤੱਕ ਗਿਣੀ ਆ?
ਕਿੱਥੇ ਤੱਕ? ਜਿੱਥੇ ਤੱਕ ਤੇਰਾ ਬੰਨਾ।
ਨਹੀਂ, ਬੰਨਾ
ਬੰਨੇ ਵਾ ਗਿਣੀ ਫਿਰ।
ਲੈ ਬੰਨੇ, ਪਿੰਡ ਦੀ ਜ਼ਮੀਨ ਦੀ ਗੱਲ ਕਰ ਲਾ।
ਉਹ ਥੋੜੀ ਐਡੇ ਨਾਲ ਥੋੜੀ ਲੱਗੇ ਆ।
ਬੰਨਾ ਗਿਣਨਾ ਫਿਰ ਆਪਣਾ ਆਪਾਂ ਐ ਮੰਨ ਕੇ ਚੱਲ ਬੰਦੇ ਦਾ ਕੋਈ ਗਿਣਤੀ ਦੇ ਤੂੰ, ਆਪਾਂ ਆਪਣੇ ਪਿੰਡ ਦੀ ਜ਼ਮੀਨ ਗਿਣਦਾ।
ਹਾਂ ਹਾਂ, ਤੂੰ ਹੋਰ ਪਾਸੇ ਨੂੰ ਜਾਂਦਾ ਨਾ, ਆਏਂ ਨਹੀਂ ਹੁੰਦੀ ਹੈਗੀ ਗੱਲ।
ਹੁਣ ਸਾਡੇ ਤਿੰਨ ਚਾਰ ਪਿੰਡਾਂ 'ਚ ਹੈ, ਕਿਤੇ ਰਹਿ ਕਿ ਤਿੰਨ ਤਿੰਨ ਪਿੰਡਾਂ 'ਚ ਜ਼ਮੀਨ ਹੋਊਗੀ, ਉਹ ਫਿਰ ਆਪਣੀ ਵੱਧ ਜਾਂਦੀ ਹੈ ਪਿੰਡ ਦੀ।
ਹੋ ਸਕਦੀ, ਹੋ ਸਕਦੀ, ਹੋ ਸਕਦੀ।
ਆਹੋ, ਹੋ ਸਕਦਾ।
ਉੱਥੇ
ਆਪਣੇ ਪਿੰਡ ਦੇ ਵੀ ਖਾਸੇ ਆ ਯਾਰ।
ਹਾਂ ਜੀ ਹਾਂ, ਹੁਣ ਆਪਣੇ ਅੱਧੇ ਪਿੰਡ ਦੀ ਭੈਣੀ ਮੈਂ ਵੱਧ ਜ਼ਮੀਨ ਹੈ।
ਉਹ ਮੈਨੂੰ ਕਾਹਨੂੰ ਕਹਿਣਾ ਤੂੰ, ਮੈਂ ਗੱਡੀ ਵਿੱਚ ਤੇ ਹੁਣ ਨਕਸ਼ਾ ਕੱਢ ਲਿਆਉਣਾ, ਸਾਰੀ ਮਸਾਵੀ ਪਈ ਆ ਉਹਦੇ ਵਿੱਚ, ਤੁਹਾਨੂੰ ਹੁਣੇ ਦੱਸ ਦੇਣਾ ਗਿਣ ਕੇ ਟੋਟਲ ਪੂਰੇ ਪਿੰਡ ਦੇ ਆ।
ਸਾਰੇ ਸਾਰੇ ਕੰਮ ਕਰਦੇ ਹਲੋ।
300 ਤੋਂ ਵੀ ਪਲੱਸ ਹੋ ਸਕਦਾ, ਐਡੀ ਗੱਲ ਨਹੀਂ ਹੈਗੀ ਜੇ ਬਾਹਰ ਵਾਲੇ ਵੀ ਗਿਣ ਲਏ ਆਪਾਂ ਨੇ।
ਹੋਊਗਾ ਇਹਨਾਂ ਦਾ ਯਾਰ, ਐਡਾ ਭਿੰਨ ਹੈ, ਅੱਧੇ ਤਾਂ ਬਲੌਗਰ ਆ ਯਾਰ, 20 ਤੇ ਬਲੌਗਰ ਫਿਰਦੇ ਨੇ।
ਹੂੰ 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 ਲੈ ਹੁਣ ਨਾ ਵੀ ਕਿ ਬਲੌਗਰਾਂ ਕੋ ਜ਼ਮੀਨ ਦਿੱਤੀ ਇਸ ਗਵਰਨਮੈਂਟ ਨੇ ਵੀ 25 25 ਕਿੱਲੇ ਦੇ ਦਿੱਤੇ ਸਾਰਿਆਂ ਨੂੰ।
ਬਲੌਗਰਾਂ ਨੇ ਬਲੌਗ
ਕੁਝ ਵੀ ਲਾ ਲਾ, ਮਾੜੇ ਮੋਟੇ ਲਾ ਲਾ, ਥੋੜੇ ਥੋੜੇ ਲਾ ਲਾ ਤਾਂ ਹੋਣੇ।
ਯਾਰ ਵੈਸੇ ਆਪਾਂ ਗੱਲ ਸੁਣੋ, ਪਹਿਲੇ ਗੱਲ ਸੁਣ, ਸਾਰਿਆਂ ਨੇ ਯੂਨੀਅਨ ਬਣਾਈ ਹੋਈ ਹੈ, ਆਪਾਂ ਵੀ ਯੂਨੀਅਨ ਬਣਾਈਏ ਰਲ ਕੇ ਸਾਰੇ ਜਣੇ, ਹਨਾ?
ਹਾਂ,
ਕੋਈ ਮੰਗ ਤਾਂ ਰੱਖਣੀ ਚਾਹੀਦੀ ਆਪਾਂ ਨੂੰ ਵੀ।
ਚਾਹੀਦੀ ਹੈ ਬਾਈ। ਹੋਰ ਹੋਰ ਸਾਡੀ ਹਾਲੇ ਤੱਕ ਟੀਵੀ 'ਚ ਨਹੀਂ ਖਬਰ ਆਈ ਸਾਡੀ।
ਆਹੀ ਮੰਗ ਆ ਬਸ,
ਛੋਟੀ ਗੱਲ
ਟੀਵੀ 'ਚ ਆਉਣ ਦੀ ਮੰਗ ਹੈ।
ਆ, ਰੋਜ਼ ਟੀਵੀ 'ਚ
ਕੋਈ ਛੋਟੀ ਗੱਲ
ਟੀਵੀ
ਆਉਂਦੇ ਤੁਸੀਂ।
ਕਿਉਂ ਹੈ?
ਉਹ ਖੜ ਜਾ,
ਤੁਸੀਂ ਰੋਜ਼ ਡੇਲੀ ਟੀਵੀ, ਭਾਜੀ ਤੁਸੀਂ ਟੀਵੀ 'ਚ ਦੇਖਦੇ ਉੱਥੇ ਬੈਠ ਕੇ?
ਨਿਊਜ਼ 'ਚ ਨਿਊਜ਼ ਹੀ ਕਰਨਾ ਮੈਂ, ਨਿਊਜ਼ ਨਹੀਂ ਲੱਗੀ ਪਿੰਡ 'ਚ
ਅੱਛਾ,
ਉਹ ਖੜ,
ਕਦੀ।
ਨਹੀਂ
ਮੇਰੇ ਮਗਰ ਪੱਤਰਕਾਰ ਇੱਕ ਪਿਆ ਵਾ, ਉਹ ਕਹਿੰਦਾ ਬਈ ਤੇਰੇ ਪਿੰਡ ਵਾਲਾ ਮੈਨੂੰ ਬਲੌਗਰਾਂ ਨੂੰ ਮਿਲਾ ਦੀ। ਮੈਂ ਕਿਹਾ ਦੇਖ, ਮੈਂ ਆਪਣੇ ਲਾਗ ਪਾਸ ਵਾਲਾ ਨੂੰ ਮਿਲਾ ਦੂੰ, ਬਾਕੀ ਦੀ ਜ਼ਿੰਮੇਵਾਰੀ ਕਹਿੰਦਾ ਸਾਰੇ ਇਕੱਠੇ ਕਰਨੇ ਆ। ਮੈਂ ਫੇਰ ਨਹੀਂ ਹੋਣੇ ਹੈਗੇ, ਫੇਰ ਮੈਂ ਪੂਛਾਂ ਵਿੰਗੀਆਂ ਹੋਈ ਜਾਂਦੀਆਂ ਨੇ।
ਬਲੌਗਰ ਤੁਹਾਡੇ ਲਾਗ ਬਾਤ ਆ, ਹੋਰ ਤਾਂ ਕੋਈ ਦੂਰ ਹੈ ਹੀ ਨਹੀਂ ਕੋਈ।
ਸਾਰੇ ਇਕੱਠੇ ਹੋ ਲੜਾਈ ਹੋ ਜੂ।
ਤਾਂ ਮੈਂ ਸਾਰੇ ਇਕੱਠੇ ਹੋ ਕੇ ਫਿਰ ਤਾਂ ਪੰਗਾ ਹੋ ਜਾਣਾ ਰਹਿਣ ਦੇ ਬਾਅਦ। ਉਹ ਕੱਦਾ ਗਾਲ ਪਿਆ ਵਾ ਖਮਾਣੋਂ ਦਾ ਇੱਕ ਪੱਤਰਕਾਰ ਮੇਰੇ, ਕਹਿੰਦਾ ਬਾਈ ਆਉਣਾ ਤੇਰੇ ਪਿੰਡ। ਮੈਂ ਤੂੰ ਆ ਜੀ, ਮੈਂ ਹਾਜ਼ਰ ਆ ਬਾਈ ਤੇਰੇ ਵਾਸਤੇ, ਜਦ ਮਰਜ਼ੀ ਆ ਜੀ।
ਹਾਂ।
ਉਹ ਨਿਊਜ਼ ਤਾਂ ਜਦ ਮਰਜ਼ੀ ਲਵਾ ਲਾ ਤੁਸੀਂ, ਤਾਂ ਨਿਊਜ਼ ਨਾਲ ਤੇ ਉੱਪਰ ਆ। ਜੇ ਤੁਸੀਂ ਅਖਬਾਰ ਦੇ ਵਿੱਚ ਆਪਣੀ ਖਬਰ ਲਵਾਉਂਗੇ ਤਾਂ 150 ਬੰਦੇ ਨੇ ਦੇਖਣੀ ਜਾਂ ਤੁਹਾਨੂੰ 200 ਬੰਦੇ ਨੇ ਦੇਖਣੀ। ਹੁਣ ਤੈਨੂੰ ਦੇਖਦਾ 20,000, ਤੂੰ ਤਾਂ ਉਹਨਾਂ ਦੇ ਕਿਤੇ ਉੱਪਰ ਉੱਪਰ ਤੇ ਥੱਲੇ ਨੂੰ ਨਹੀਂ ਆਈਦਾ, ਥੱਲੇ ਦੇ ਉੱਪਰ ਨੂੰ ਜਾਈਦਾ ਹੁੰਦਾ।
ਨਹੀਂ, ਇਹ ਤਾਂ ਲੱਖਾਂ 'ਚ ਗਿਆ ਹੋਣਾ ਜੀ।
ਤੂੰ ਕਹ ਵੀ ਬੜੇ ਪਰਦੇ ਪਰ ਆਉਣਾ ਕਿਸੇ ਦਿਨ, ਫਿਰ ਆਪਾਂ ਫਿਲਮ ਦਾ ਕਰੀਏ ਕੋਈ ਪਲਾਨ, ਰਲ ਮਿਲ ਕੇ ਕਰੋ ਆਪਾਂ ਖਰਚਾ, ਕੋਈ ਫਿਲਮ ਬਣਾਈਏ, ਭਾਜੀ ਇਹਨਾਂ ਨੂੰ ਸੱਦਾਂਗੇ, ਸਪਾਂਸਰ ਇਹਨਾਂ ਨੇ ਕਰ ਦੇਣੀ, ਅਮਰੀਕਾ ਵਾਲੇ ਆਏ ਹੋਏ ਬੰਦੇ ਦਾ ਪਿਆ। ਹੋਰ ਰਲ ਨੂੰ ਕਸਰ ਕਿੱਥੇ ਆ ਤੈਨੂੰ ਐਂ ਦੱਸ ਪਹਿਲਾਂ।
ਇਹ ਤਾਂ ਗੱਲ ਹੈ, ਇਹ ਗੱਲ ਹੈਗੀ ਹੈ।
ਹਾਂ, ਵੀ ਬੜੇ ਪਰਦੇ ਤੇ ਆਉਣਾ ਜੇ ਉਧਰ ਨਹੀਂ
ਹਾਂ ਸਹੀ।
ਆਉਣਾ ਦੱਸ।
ਜਾਣਾ ਹੈ ਪਲਾਨ।
ਆਉਣਾ
ਕਰ ਲਓ ਅੱਜ ਪਾਸ।
ਆ ਵਿਲਨ ਦਾ ਰੋਲ ਦੇਣਾ ਪੈਣਾ ਇਹਨੂੰ ਤਾਂ।
ਵਿਲਨ ਨਾ ਨਾ ਨਾ, ਇਹ ਤਾਂ
ਬਈ ਦੇਖ ਲੈ ਵੀ ਤੂੰ ਸਾਰੇ ਬਲੌਗਰ ਮਿਲਾ ਲਾ, ਆਪਾਂ ਨੂੰ ਕੋਈ ਚੀਜ਼ ਨਹੀਂ ਲਿਆਉਣੀ ਪੈਣੀ, ਤੇਰਾ ਕਿਸੇ ਕੋਲ ਹੈਗੀ ਆ।
ਦੇਖ ਇੱਧਰ, ਆਪਾਂ ਆਪਣਾ ਸਾਫ ਸੁਥਰਾ ਅਕਸ ਦਿਖਾਉਂਦੇ ਲੋਕਾਂ ਨੂੰ, ਹਨਾ। ਪਰ ਫਿਲਮਾਂ ਦੇ ਵਿੱਚ ਸਭ ਤੋਂ ਵੱਧ ਵਿਲਨ ਦੀ ਚੱਲਦੀ ਹੁੰਦੀ, ਸਿਰੇ ਤੱਕ ਟੌਰ ਹੁੰਦੀ, ਲਾਸਟ ਵਾਲੇ 5 ਮਿੰਟ 'ਚ ਉਹਦੀ ਕੁੱਤੇ ਹਾਣੀ ਹੁੰਦੀ ਹੈ।
ਬਾਕੀ ਸਾਰੇ ਤਾਂ ਚਾਹ ਪੂਰੀ ਐ ਸਕਦੇ।
ਬਾਕੀ 2.75 ਘੰਟੇ ਲਾ ਲੈ ਹੈਂ, ਟੌਰ ਕਰ ਬੜੀਆਂ ਬੜੀਆਂ ਗੱਡੀਆਂ 'ਚ ਘੁੰਮਦਾ, ਹੀਰੋ ਨੂੰ ਚੱਕ ਚੱਕ ਕੇ ਮਾਰਦਾ, ਕਸਮੇਰੀਆਂ ਦਿੰਦਾ, ਪਰ 5 ਵਾਲੇ ਮਿੰਟ ਲਾਸਟ ਵਾਲੇ ਝੱਲ ਲਈ ਬਸ।
ਉਹ 5 ਮਿੰਟੇ ਨਾ ਸਾਰੇ ਜਦ ਪਤਾ ਗਾਲਾਂ ਬਾਅਦ ਚ ਉਹੀ 5 ਮਿੰਟਾਂ ਸਾਰੇ ਸਾਲ ਗਾਲਾਂ ਖਾਈ, ਸਾਰੀ ਉਮਰ ਗਾਲਾਂ ਖਾਈ ਨੇ ਆਏ ਕਰਿਆ ਤਾ ਕੋਣ ਹੈ।
ਉਹ ਅਮਰੀਸ਼ ਪੁਰੀ ਦਾ ਫਿਲਮਾਂ ਤੇ ਸਾਰੀ ਤਾਂ ਵਿਲਨ ਵਾਲਾ ਹੀ ਰੋਲ ਤਾਂ ਹਜੇ ਤੱਕ ਯਾਦ ਆ ਸਾਨੂੰ, ਦੇਖ ਲਾ ਹੁਣ।
ਯਾਦ ਰੱਖਦੇ ਆ ਸਾਰੇ।
ਉਹ ਨਹੀਂ ਭੁੱਲਦੇ, ਉਹਨੂੰ ਨਹੀਂ ਭੁੱਲਦਾ ਕੋਈ ਵੀ ਬੰਦਾ। ਉਹ ਆਪਣੀ ਜਨਰੇਸ਼ਨ ਨੂੰ ਤਾਂ ਯਾਦ ਆ, ਕਿਉਂਕਿ ਆਪਾਂ ਨੇ ਦੇਖੇ ਨਾ ਐਜ਼ ਏ ਵਿਲਨ ਦੇ ਤੌਰ ਤੇ ਉਹ।
ਯਾਰ ਹੁਣ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ ਪੁਰਾਣਾ ਤਾਂ।
ਮੋਗੈਂਬੋ ਖੁਸ਼ ਹੁਆ।
ਹਾਂ,
ਉਹ ਬਹੁਤ ਚੱਲਿਆ
ਫੋਨਾਂ ਨੇ ਉਹ ਕਰਤੇ ਬਈ ਖਤਮ ਸਾਰੇ।
ਬਿਲਕੁਲ ਜੀ।
ਟੀਵੀ ਵਿਚਾਰੇ ਉੱਕਣੇ ਰੋਲ ਰਹੇ ਆ।
ਹੌਲੀ ਹੌਲੀ ਹੁਣ ਰੋਣ ਲੱਗ ਗਏ ਟੀਵੀ, ਮੋਬਾਈਲਾਂ ਤੇ ਆ ਗਏ।
ਕੱਲ ਮੈਂ ਕਿਹਾ, ਮੈਂ ਕਿਹਾ ਸਾਲਾ ਕੱਲ ਮੈਂ ਉੱਤੇ ਮੋਟਰ 'ਤੇ ਬੈਠਾ, ਮੈਂ ਕਿਹਾ ਮੋਟਰ 'ਤੇ ਰੱਖ ਦੇ ਟੀਵੀ, ਟਰਾਲੀ ਰੱਖ ਕੇ ਆਲਟੀ।
ਹਾਂ,
ਕਹਿੰਦਾ ਦੇਖਣਾ ਕਿਹਨੇ ਆ ਇਹ, ਕਹਿੰਦਾ ਫੋਨ ਤਾਂ ਉਰੇ ਪੈਣਾ ਖੋਲਦੇ ਆ, ਟੀਵੀ ਤਾਂ ਘਰੇ ਨਿਕਲਦਾ। ਮੈਂ ਇਹ ਵੀ ਗੱਲ ਹੈਗੀ।
ਫਰਕ ਪੈ ਗਿਆ,
ਸਭ ਕੁਝ ਤਾਂ ਫੋਨ ਦੇ ਵਿੱਚ ਆ ਬਾਈ।
ਐਡਵਾਂਸ।
ਮੋਬਾਈਲ ਦੇ ਨਾਲ ਹੋ ਗਿਆ, ਐਡਵਾਂਸ ਹੋ ਗਿਆ ਯੁੱਗ ਬਹੁਤ ਜ਼ਿਆਦਾ।
ਬਹੁਤ ਉਹ ਬਾਈ ਨੇ ਉਵੇਂ ਉਹ ਕਰਤੇ, ਇੱਕ ਵਾਰ ਖੋਲ ਲਿਆ ਮੁੜ ਕੇ ਘੰਟਾ ਐ ਲੰਘ ਜਾਂਦਾ, ਪਤਾ ਵੀ ਨਹੀਂ ਲੱਗਦਾ।
ਪਤਾ ਵੀ ਨਹੀਂ ਲੱਗਦਾ ਹੈ ਵੀ ਕਦ ਕਿੱਧਰ ਟਾਈਮ ਗਿਆ।
ਉਹ ਹਿਲਾਉਣੇ ਪੈਂਦੇ ਆ, ਹਿਲਾਉਣੇ ਪੈਂਦੇ ਆ।
ਸਹੀ ਗੱਲ ਆ।
ਨਹੀਂ ਚਾਹੇ ਕੋਲੇ ਬੈਠਾ ਕਰਾ ਭਾਈ, ਚਾਹੇ ਕੋਲੇ ਕਿੱਥੇ ਹੁੰਦਾ
ਹਾਂਜੀ ਬਿਲਕੁਲ।
ਦੇਖੋ ਗੱਲ ਸੁਣੋ, ਨਾ ਹੁਣ ਆਪਾਂ ਮੋਬਾਈਲ
ਤੇਰਾ।
ਦੇਖਣਾ ਪੈਂਦਾ ਜੀ, ਕੰਨਾਂ 'ਚ ਵੀ ਟੂਟੀਆਂ ਨਾ ਲੱਗੀਆਂ
ਨੂੰ ਮਾੜਾ ਕਹਿ ਸਕਦੇ ਆ,
ਹਾਂ ਹਾਂ ਜੀ,
ਹੋਣ।
ਦੇਖੋ ਨਾ ਆਪਾਂ ਮੋਬਾਈਲ ਨੂੰ ਮਾੜਾ ਕਹਿ ਸਕਦੇ ਆ, ਨਾ ਟੀਵੀ ਨੂੰ ਮਾੜਾ ਕਹਿ ਸਕਦੇ ਆਪਾਂ।
ਕਹਿ ਤਾਂ ਸਕਦੇ ਨਹੀਂ।
ਹਾਂਜੀ,
ਜੇ ਕਹੋਗੇ ਆਪਣਾ ਰੁਜ਼ਗਾਰ ਹੈ, ਹੁਣ ਜੇ ਉਹਨੂੰ
ਦੋਨਾਂ ਦੇ ਕੰਮ ਚ ਆਉਂਦਾ ਜੀ ਤੁਹਾਡਾ।
ਜਿਹੜੀ ਚੀਜ਼ ਦਾ ਫਾਇਦਾ ਉਹਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਬਾਈ।
ਦੇਖਣਗੇ ਉਹ ਤਾਂ
ਆਪਾਂ ਨੂੰ ਜਾਂ ਟੀਵੀ 'ਚ ਦੇਖਦੇ ਜਾਂ ਇਹਦੇ ਵਿੱਚ ਦੇਖਦੇ, ਫੋਨ 'ਚ ਬਸ।
ਹਾਂ।
ਚੰਗੀਆਂ ਚੀਜ਼ਾਂ। ਦੇਖੋ ਕਿਸੇ ਵੀ ਚੀਜ਼ ਦਾ ਬੈਡ ਇਫੈਕਟ ਵੀ ਹੁੰਦਾ ਹੈ, ਚੰਗੇ ਵੀ ਹੁੰਦੇ ਆ ਕੰਮ। ਤਾਂ ਉਹ ਹੁਣ ਸਾਹਮਣੇ ਵਾਲੇ ਦੇ ਦੇਖਣੇ ਵਾਲੇ ਪਰ ਹੈ ਡਿਪੈਂਡਡ ਵੀ ਉਹ ਕਿਸ ਪਰਪਸ ਲਈ ਯੂਜ਼ ਕਰ ਰਿਹਾ ਉਹਨੂੰ। ਉਹਦੇ ਜਾਣਕਾਰੀ ਲੈਣੀ, ਹੁਣ ਜਾਣਕਾਰੀ ਲੈਣੀ ਆਪਾਂ 20 ਪ੍ਰਕਾਰ ਦੀਆਂ ਚੀਜ਼ਾਂ ਦੇਖ ਲੈਂਦੇ ਹਾਂ। ਕੋਈ ਟਰੈਕਟਰ 'ਚ ਪ੍ਰੋਬਲਮ ਆ ਗਈ, ਆਪਾਂ YouTube 'ਤੇ ਕੱਢ ਕੇ ਦੇਖ ਲੈਂਦੇ ਹਾਂ, ਹਨਾ। ਕੋਈ ਖੇਤਾਂ ਦੇ ਵਿੱਚ ਕੋਈ ਦਿੱਕਤ ਆ ਗਈ, ਆਪਾਂ ਆਪ ਵੀ ਪਾਉਂਦੇ ਹਾਂ, ਕੋਈ ਸਾਨੂੰ ਭਾਜੀ ਵਰਗੇ ਜਿੱਕਣਾ ਦੱਸ ਦਿੰਦੇ ਆ ਆਪਾਂ ਨੂੰ ਕਾਲ ਕਰਕੇ ਵੀ ਤੁਹਾਡੇ ਆਹ ਦਿੱਕਤ ਆਈ, ਵੀ ਸਾਡੇ ਏਰੀਆ 'ਚ ਆਈ ਸੀ, ਸਾਡੀ ਆਹ ਦਵਾਈ ਯੂਜ਼ ਹੋਈ।
ਹਾਂ ਇਹ ਗੱਲ ਹੈ,
ਤਾਂ ਇਹਦੇ ਬੈਨੀਫਿਟ ਵੀ ਬਹੁਤ ਹੈ, ਵਧੀਆ ਵੀ ਹੈਗੇ ਆ, ਪਰ ਉਹਦੇ ਨਾਲ ਬੈਡ ਇਫੈਕਟ ਵੀ ਹੈਗੇ ਆ। ਉਹ ਉਧਰ ਨੂੰ ਜ਼ਿਆਦਾ ਹੋ ਜਾਂਦਾ ਕਲਯੁੱਗ ਦਾ ਸਮਾਂ।
ਟਾਈਮ ਘੱਟ ਗਿਆ ਨਾ, ਉਹੀ ਟਾਈਮ ਘੰਟਾ ਨਾ ਜਾਂਦਾ।
ਦੇਖੋ ਟਾਈਮ ਤਾਂ ਜਿਹੜਾ ਹੈਗਾ ਹੈਗਾ, ਉਹ ਤਾਂ ਲੱਗਣਾ ਹੀ ਲੱਗਣਾ, ਦੇਣਾ ਤਾਂ ਪੈਣਾ ਹੀ ਆ ਟਾਈਮ। ਜੇ ਕੋਈ ਟਾਈਮ ਨਹੀਂ ਦਊਂਗਾ ਤਾਂ ਤੇਰੀ ਵੀਡੀਓ ਨਹੀਂ ਚੱਲਣੀ ਹੈਗੀ। ਕਿਸੇ ਨੇ ਵੀ ਦੇਣਾ ਟਾਈਮ, ਆਪਾਂ ਨੇ ਵੀ ਦੇਣਾ, ਆਪਾਂ ਵੀ ਦਉਂਦੇ ਟਾਈਮ।
ਇਹਦਾ ਗੱਲ ਹੈ
ਟਾਈਮ ਪਰ ਇਹ ਆ ਗੱਲ ਜਿੱਥੇ ਥੋੜਾ
ਵੈਸੇ ਐਕਟਿੰਗ ਕਰਨ ਵਾਲਾ ਕੀੜਾ ਜਿਹੜਾ ਕਾਲਾ ਇਹਦੇ 'ਚ ਪਾਇਆ ਨਾ ਪਾਇਆ ਨਾ ਪੰਗਾ ਨਾ ਕੋਈ ਐਕਸ਼ਨ ਰੀਟੇਕ ਹੋਈ ਜਾਂਦੀ ਐਕਸ਼ਨ ਆ ਤਾਂ ਆਪਾਂ ਹੁਣ ਨੈਚੁਰਲ ਜੋ ਬਣਾਤਾ ਪਾਤਾ।
ਨਾ, ਆਪਾਂ ਨਹੀਂ ਲੈਣਾ ਸਾਨੂੰ ਤਾਂ ਪੰਗਾ ਪਿਆ ਦੀ ਵੀਡੀਓ ਐਡਿਟ ਕਰਨੇ ਚ ਪੈ ਜਾਂਦਾ, ਅਸੀਂ ਕਿੱਥੇ ਉਹ ਕਰ ਲੂੰਗੇ, ਕਿਹੜਾ ਕਰਦਾ ਕਾਪੀਰਾਈਟ ਦਾ ਹੈ।
ਕਾਪੀਰਾਈਟ ਕਾਪੀਰਾਈਟ।
ਅਸਲ ਦੇਸੀ ਠੀਕ ਹੈ ਬਾਈ, ਸਿੱਧਾ ਚੱਲ ਰਿਹਾ ਬੋਲ ਹੈ ਕਿ ਨਹੀਂ, ਕੱਟਣਾ ਵੱਟਣਾ ਤਾਂ ਨਹੀਂ ਕੁਛ, ਉਹਦੀ ਐਡੀਟਿੰਗ ਹੀ ਮਾਰ ਲੈਂਦੀ ਹੈ, ਫੇਰ ਆਇਆ ਤਿੰਨ ਵਾਰ।
ਥੋੜੇ ਨਹੀਂ, ਆਪਾਂ ਥੋੜੇ ਜਿਹੇ ਸੌਖੇ ਹੋਏ ਵੇ ਆ।
ਕਾਪੀਰਾਈਟ ਜਦੇ ਆ ਜਾਂਦਾ।
ਐਡੀਟਿੰਗ ਐਨੀ ਸੌਖੀ ਨਹੀਂ ਹੈ ਜਿੰਨੀ ਆਪਾਂ ਨੇ ਬਣਾਈ ਹੋਈ ਹੈ।
ਹਾਂ ਇਹ ਗੱਲ ਹੈਗੀ ਹੈ, ਇਹ
ਹਾਂ,
ਹਾਂ, ਇੰਨੀ ਸੌਖੀ ਨਹੀਂ ਚੀਜ਼ ਇਹ।
ਆਪਾਂ ਨੂੰ ਲੱਗਦੀ ਹੈ,
ਹਾਂ, ਕੋਰਸ ਕਰਦੇ ਆ ਮੁੰਡੇ, ਲੱਖ ਲੱਖ ਰੁਪਇਆ ਲਾ ਕੇ ਐਡੀਟਿੰਗ ਸਿੱਖਦੇ ਆ।
ਹਾਂ,
ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ
ਆਪਾਂ ਗਿਣਦੇ ਨਹੀਂ ਹੈਗੇ।
ਮੈਂ ਲੈ ਕੇ ਆਇਆ ਇਹੀ ਐਡੀਟਿੰਗ ਸਿੱਖਣ ਦੇ ਚੱਕਰ ਦੇ ਵਿੱਚ ਵੀ ਚਲੋ ਸੀਰੀਅਲ ਟਾਈਪ ਕੋਈ ਗਾਹਾਂ ਜਾ ਕੇ ਸ਼ੁਰੂ ਕਰਾਂਗੇ ਜਾਂ ਕੋਈ ਸ਼ਾਰਟ ਫਿਲਮਾਂ ਦੀ ਬਣਾਉਣ ਦੀ।
ਮਹਾਰਾਜ ਨੇ।
ਉਹਦੇ ਵਾਸਤੇ ਮੈਂ 70,000 ਰੁਪਏ ਦਾ ਲੈਪਟਾਪ ਲੈ ਕੇ ਆਇਆ ਤਾ। ਪਤਾ ਨਹੀਂ ਨਿਆਣੇ ਨੇ ਕਿਹੜੇ ਨੇ ਵਿੱਚ ਛਿੱਟੇ ਪਾ ਤੇ ਉਹ ਫੁਰਰ ਹੋ ਗਿਆ, ਚੰਡੀਗੜ੍ਹ ਪਿਆ ਇੱਕ ਨਹੀਂ। 70,000 ਦਾ 70,000 ਹੀ ਖਤਮ।
ਹੂੰ
ਹੁਣ ਜਾਣੀ ਆਪਣੇ ਕੋਲ ਤਾਂ ਦਿਮਾਗ ਹੈਗਾ ਵੀ ਆਪਾਂ ਰੋਜ਼ ਉਹ ਕੰਮ ਨੂੰ ਕਰਦੇ ਹਾਂ, ਰੋਜ਼ ਵਿੱਚ ਮਾੜੀ ਜਿਹੀ ਗੱਲ ਹੋਰ ਪਾ ਕੇ ਦੇਖ ਲਈਏ, ਹੋਰ ਪਾ ਕੇ ਦੇਖ ਲਈਏ, ਆਪਾਂ ਸਿੱਖ ਸਕਦੇ। ਆਪਾਂ ਡੇਲੀ ਰੂਟੀਨ ਦੇ ਵਿੱਚ ਉਹ ਕੰਮ ਕਰਦੇ ਹਾਂ। ਇੱਕ ਬੰਦੇ ਨੇ ਸਪੈਸ਼ਲ ਕਰਨਾ, ਉਹਨੂੰ ਜਾ ਕੇ ਸਪੈਸ਼ਲ ਕੋਰਸ ਕਰਨੇ ਪੈਣੇ ਆ
ਹੂੰ
ਨਹੀਂ, ਬਹੁਤ ਫਰਕ ਪੈ ਗਿਆ।
ਇਸ ਚੀਜ਼ ਦੇ।
ਪਹਿਲਾਂ ਉੱਕਣੇ ਜੜ ਦਿੰਦੇ ਤੇ ਫੋਟੋਆਂ, ਹੁਣ ਵਿੱਚ ਨੂੰ ਫੋਟੋ ਹੋਰ ਜੋੜ ਕੇ ਹੋਰ ਕੱਟ ਵੱਧ ਕਰਕੇ ਬਹੁਤ ਫਰਕ ਪੈਂਦਾ।
ਹਾਂ, ਕਰਨ ਪਾ ਆਏ ਡੇਲੀ ਟੂ ਡੇਲੀ, ਹੌਲੀ ਹੌਲੀ।
ਕਰੀ ਆ ਬਾਈ।
ਜੇ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਵੀ ਅਸੀਂ ਕ੍ਰੀਏਟੇਸ਼ਨ ਕਰਨੀ ਹੈ, ਅੱਗੇ ਹੋਰ ਵਧਣਾ ਇਹਦੇ ਵਿੱਚ, ਤਾਂ ਤੁਸੀਂ ਕਰੋਗੇ। ਨਹੀਂ ਤਾਂ ਫਿਰ ਜੋੜ ਕੇ ਜੋੜ ਕੇ ਤਾਂ ਆਪਾਂ ਧੱਕ ਦਈਏ ਮੌਕੇ ਦੀ ਮੌਕੇ ਵੀ ਚੱਕ ਯਾਰ ਹੁਣ ਟਾਈਮ ਨਹੀਂ ਹੈਗਾ।
ਆ ਦੇਖੀ ਦੇਖੀ ਕਿੰਨੇ ਦੇਵੀ ਦੇਵਤੇ ਦੇ ਇਹਨਾਂ ਨਾਲ ਹੈ।
ਉਹ ਤੇਰੀ, ਨਹੀਂ ਨਹੀਂ ਨਹੀਂ,
ਹਾਂ, ਇਹ ਤਾਂ ਲੈ,
ਹੁਣ ਤੁਸੀਂ ਆਏ ਦੱਸੋ, ਹੁਣ ਤੁਸੀਂ ਆਏ ਦੱਸੋ,
ਇਹ ਨਹੀਂ ਦਿਖਾ ਸਕਦੇ, ਇਹ ਤਾਂ ਕੰਮ ਗਲਤ ਹੋ ਜਾਣਾ ਤਾਂ ਉਧਰ।
ਗੱਲ ਤਾਂ ਦੱਸੋ, ਹੁਣ ਦੇਵੀ ਦੇਵਤੇ ਕਿੱਥੇ ਬੈਠੇ ਹੋਣਗੇ ਜਗ੍ਹਾ ਬਾਰੇ?
ਹਾਂ ਹਾਂ, ਨਹੀਂ ਨਹੀਂ, ਹੁਣ ਐ ਨਹੀਂ ਗੱਲ ਕਰਨੀ ਹੈਗੀ। ਇਹ ਆਪਾਂ ਦਿਖਾਉਂਦੇ ਤਾਂ ਹੈ ਗਲਤ ਤੇ ਇਹਨਾਂ ਨੂੰ ਰੋਕ ਕੇ ਘੇਰ ਕਿਹਾ ਜਾ ਸਕਦਾ ਤਾਂ।
ਹਾਂ,
ਇਹ ਤਾਂ ਲੈ,
ਦੇਖ ਤਾਂ ਸਹੀ ਕਿਵੇਂ 10-15 ਨਿਆਣੇ ਬੈਠੇ ਜਾਂਦੇ ਆ,
ਇਹ ਮੋਟਰਸਾਈਕਲ ਤੇ ਹੈਂਡਲ ਤੱਕ ਨਹੀਂ ਊਂ ਖੜਾ ਕਰ ਜੇ ਪਹੁੰਚਦਾ ਹੋਣਾ ਹੋ ਜਾਣਾ ਭਜਾਈ ਦੇਖ ਲੈ।
ਪੂਰਾ ਖੱਲੀ ਜਾਂਦਾ ਉਹ।
ਚੱਲ ਕੋਈ ਨਹੀਂ।
ਡੀਸੀ ਤੂੰ ਨਹੀਂ ਬੋਲਦਾ ਯਾਰ, ਤੂੰ ਵੀ ਬੋਲ ਕੁਛ ਮਾੜਾ ਚੱਕਰ।
ਹਾਂਜੀ, ਮੈਂ ਕਿਆ ਬੋਲਣਾ ਬਸ
ਹਾਂ,
ਰਿਕਾਰਡ ਹੀ
ਵੀ ਹੈਗੇ ਵਿਹਲੇ ਆ।
ਬੋਲਤੀ ਬੰਦ ਹੋ ਗਈ ਹੁਣ।
ਇਹ ਲੋਡ ਕਰਦਾ।
ਇੱਥੇ ਹੁਣ ਸ਼ੰਭੂ ਮੋਰਚੇ ਨੂੰ ਜਾ ਰਹੇ ਹਾਂ ਮੈਂ।
ਕਦੋਂ?
ਹਾਂ,
ਉੱਥੇ ਹੁਣ ਜਾਣਾ ਪੈਣਾ, ਆਪਣੇ ਪਿੰਡ ਦਾ ਕੋਈ ਬੰਦਾ ਜਾਂਦਾ ਨਹੀਂ, ਬੰਦੇ ਕਹਿੰਦੇ ਆ
ਓ ਯਾਰ ਬਾਈ ਤੇਰੀ ਉਹ ਡਿਊਟੀ ਲਾਤੀ ਪੱਕੀ ਉਹ। ਲੈ ਭਾਈ ਹੁਣ ਭਾਈ ਕਰ ਲੋ ਪਲਾਨ ਯਾਰ, ਤੇਰੇ ਨੂੰ ਜਾਇਆ ਹੋਵੇ ਮਾਰਿਆ ਗੇੜਾ ਇੱਕ ਦਿਨ ਯਾਰ। ਗੱਡੀ ਮੇਰੀ ਰਹੀ, ਤੇਲ ਪਾਣੀ ਮੇਰਾ ਰਹਿ ਗਿਆ, ਜਾਓ ਬੈਠ ਕੇ ਜਾਓ। ਹੋਰ ਦੱਸੋ, ਵਿੱਕੀ ਭੇਜ ਦੂੰਗਾ ਨਾਲ।
ਡੀਸੀ ਛੱਡ ਕੇ ਆਉਣਾ, ਡੀਸੀ ਛੱਡ ਕੇ ਆਉਣਾ।
ਨਹੀਂ, ਸਾਰੇ ਜਣੇ ਚੱਲੋ।
ਨਹੀਂ, ਜੇ ਤਾਂ ਡੀਸੀ ਛੱਡ ਕੇ ਜਾਣਾ ਫਿਰ ਤਾਂ ਚੱਲਦੇ ਆ।
ਡੀਸੀ ਛੱਡ ਕੇ ਕਦੋਂ ਜਾਣਾ? ਡੀਸੀ ਨੂੰ ਵੀ ਨਾਲ ਲੈ ਚੱਲਾਂਗੇ।
ਯਾਰ। ਨਹੀਂ ਵੀਰੇ, ਰਹਿਣਾ ਪੈਣਾ ਉੱਥੇ, ਬੰਦੇ ਯਾਰ ਰਹੋ
ਹਾਂ
ਦੇਖਿਆ,
ਬੰਦੇ ਹੋਲੇ ਮਹੱਲੇ ਦੇ ਬਾਅਦ
ਰਹਿ ਗਿਆ ਹੋਊਗਾ ਉੱਥੇ।
ਚੱਲ ਤੂੰ
ਜਾਉਂਗੇ,
ਉਹ ਟੀਸੀ ਪਹਾੜ ਪਾ ਕੇ ਛੱਡਿਆ ਉਹ ਕਿੱਥੇ?
ਰਹਿ ਰਹੀ। ਹਾਂ
ਹੈ ਲੱਗਾ ਮੋਟਰ ਪਰ
ਚੱਲ
ਦੇਖਦੇ ਆ।
ਠੀਕ ਆ, ਬਣਾ ਲੈਂਦੇ ਪਲਾਨ।
ਮੈਂ ਬਣਾ
ਮੜੀ ਨਾ ਕਣਕ ਦੀ ਵੱਢ ਹੋ ਜਾਣ ਯਾਰ, ਉਹ ਵੀ ਜ਼ਰੂਰੀ ਹੈ, ਉਹਦੇ ਬਾਅਦ ਵਿਹਲੇ ਹੀ ਫਿਰ।
ਅੱਛਾ ਬਹੁਤ ਠੀਕ ਆ ਫਿਰ, ਚੱਲ ਵਿਹਲੇ ਹੋ ਕੇ ਚੱਲਾਂਗੇ ਫਿਰ। ਜਦ ਤੇਰਾ ਜੀ ਕੇ ਤੂੰ ਕਹਿ ਦੀ ਮਤ ਸਾਨੂੰ, ਅਸੀਂ ਤੈਨੂੰ ਸੱਚੀ ਉਹ ਡੀਸੀ ਮੰਨਿਆ ਹੋਇਆ, ਉਹ ਨਹੀਂ ਨਾਮ ਦਾ ਨਹੀਂ ਹੈਗਾ ਜਿਹੜੇ ਇਹਦੇ ਆਰਡਰ ਆਰਡਰ।
ਦੱਸਦੀ ਆ ਜਾਣਾ ਹੋਇਆ।
ਹਾਂ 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 ਹਾਂ, ਇਹ ਤਾਂ ਹੈ ਹੀ ਹੈ ਭਾਈ।
ਅਰੇ ਪਿੰਡ 'ਚ ਬਾਈ ਡੀਸੀ ਰੱਖਿਆ ਹੋਇਆ ਆਪਣਾ।
ਹੋਰ ਦੱਸੋ ਜੀ, ਤੁਹਾਡੀ ਕਿਆ ਸੇਵਾ ਕਰੀਏ? ਅੱਛਾ ਤੁਸੀਂ ਇਹ ਦੱਸੋ ਵੀ ਜਿਹੇ ਜੇ ਅਸੀਂ ਬਲੌਗਾਂ ਦੇ ਵਿੱਚ ਹੈ ਜੀ ਗੱਲਾਂ ਬਾਤਾਂ ਕਰਦੇ, ਉੱਕਣੇ ਦੀ ਲੱਗੇ ਤੁਹਾਨੂੰ ਕਿ ਲੱਗ ਜੇ ਲੱਗੇ ਸੀ ਕੁਛ?
ਨਹੀਂ ਵੀਰੇ, ਉਹੀ ਹੈ।
ਬਿਲਕੁਲ ਹੀ ਉਦਾਂ ਦੀ।
ਉਹੋ ਜਿਹੀ ਹੈ ਜੀ, ਬਨਾਵਟੀ ਬੰਦਾ ਰਹਿ ਵੀ ਨਹੀਂ ਸਕਦਾ।
ਉਹੀ ਹੈ ਵੀਰੇ।
ਨਹੀਂ ਛੇਤੀ ਤੂੰ ਹੁਣ ਚੱਲਿਆ ਮੈਂ ਵੀ ਕੀ ਚਾਹ ਬਸ ਬਾਈਆਂ ਨੂੰ ਪਲਾਈ ਤੀ ਕਾਲੇ ਨੂੰ?
ਨਹੀਂ, ਮੈਂ ਮਾੜਾ ਜਿਹਾ ਨਾ ਕੁਲਦੀਪ ਨੂੰ ਮਿਲਣਾ। ਪੀ ਲਈ, ਪੀ ਲਈ, ਪੀ ਲਈ।
ਪੀਲੀ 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 ਸਾਰਾ।
ਅੱਛਾ ਫਿਰ ਠੀਕ ਹੈ, ਫਿਰ ਠੀਕ ਹੈ, ਫਿਰ ਠੀਕ ਹੈ।
ਵੈਸੇ ਗੱਲਾਂ ਤਾਂ ਅਸੀਂ ਉਹ ਮਾਰੀ ਕੇ ਤੁਹਾਡੀਆਂ ਤਾਂ ਘੱਟੇ ਸੁਣੀਆਂ ਅਸੀਂ।
ਨਹੀਂ, ਬਹੁਤ
ਹੈਂ, ਤੁਸੀਂ ਕਿਵੇਂ ਮਹਿਸੂਸ ਕਰਦੇ ਹੋ, ਆਪਣੇ ਵਿਊ ਦਓਗੇ ਤੁਸੀਂ ਵੀ ਅੱਜ ਇੱਥੇ ਆ ਕੇ ਕਿਆ ਮਹਿਸੂਸ ਕਰ ਰਹੇ ਹੋ?
ਆਪੀ ਜ਼ਿਆਦਾ ਹੱਥ ਦਬਾ।
ਉਹ ਹੁਣ ਤੋਂ ਤਾਂ ਲੰਘ ਗਿਆ ਕਰ ਮੈਂ ਗੱਡੀ ਕੋ ਦੇਖ
ਐਂ ਲੱਗਦਾ ਵੀ ਟੈਲੀਵਿਜ਼ਨ 'ਤੇ ਬੈਠੇ ਆ ਕਿ ਐਂ ਲੱਗੀ ਜਾਂਦਾ ਕੁਛ ਕੁਛ?
ਅਜੇ 12 ਵੱਜਣੇ ਆ।
ਬਸ ਟੈਲੀਵਿਜ਼ਨ 'ਚ ਆ ਜਾਣਾ ਜੀ ਥੋੜੇ ਚਿਰ ਨੂੰ। ਬਹੁਤ ਵਧੀਆ ਲੱਗਿਆ ਜੀ ਮਿਲ ਕੇ ਸਾਰਿਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਟੈਲੀਵਿਜ਼ਨ 'ਚ ਹੁਣ ਆਪਣੇ ਆਪ ਨੂੰ ਦੇਖ ਲਾਂਗੇ, ਥੋੜਾ ਜਿਹਾ ਅਜੀਬ ਲੱਗੂਗਾ ਪਰ ਦੇਖ ਲਾਂਗੇ।
ਰੂਹ ਖੁਸ਼ ਹੋ ਗਈ ਵੀਰੇ, ਉਹਨਾਂ ਰੂਹ ਖੁਸ਼ ਹੋ ਗਈ ਵੀਰੇ ਮਿਲ ਕੇ ਸਾਰਿਆਂ ਨੂੰ।
ਆ ਦੇਖ ਲਓ ਹੈ ਜੀ, ਜੀ ਜ਼ਰੂਰ ਜ਼ਰੂਰ ਜ਼ਰੂਰ।
ਠੀਕ ਹੈ ਜੀ, ਮਿਲ ਲਏ।
ਇਹ ਜਦੋਂ ਦੇਖੀਦਾ ਟੀਵੀ ਤੇ ਉਦੋਂ ਥੋੜਾ ਜਿਹਾ ਹਜੇ ਦੂਰ ਲੱਗਦਾ ਹੁੰਦਾ, ਜਦੋਂ ਹੁਣ ਇਸ ਵਾਰੀ ਮਿਲ ਲਏ, ਹੁਣ ਜਦੋਂ ਦੁਬਾਰੇ ਦੇਖਿਆ ਕਰਾਂਗੇ ਥੋੜਾ ਜਿਹਾ ਨੇੜੇ ਲੱਗਿਆ ਕਰੋਗੇ।
ਹਾਂ
ਹਾਂ
ਹਾਂ, ਵੀ ਜਾ ਕੇ ਆਏ ਹੋਏ ਆ, ਕੁਛ ਹੋਰ
ਹਾਂ,
ਬਾਈ ਇਹਨਾਂ ਨੇ ਚੈਨਲ ਬਣਾਉਣਾ ਹਲੇ, ਬਾਈ ਨੇ ਨਾਂ ਨਹੀਂ ਸਿਲੈਕਟ
ਇਮੋਸ਼ਨਲੀ ਜੁੜ ਜਾਓਗੇ ਥੋੜ੍ਹਾ।
ਇਹਨਾਂ ਨੇ, ਹਾਂਜੀ।
ਮੈਂ ਬਣਾਉਣਾ ਵੀਰੇ ਚੈਨਲ।
ਕਰਿਆ, ਨਹੀਂ ਤੇ ਆਪਾਂ ਉਹ ਕਰਨਾ।
ਕੋਈ ਗੱਲ ਨਹੀਂ, ਬਣਾਓ ਜੀ, ਬਹੁਤ ਵਧੀਆ ਗੱਲ ਹੈ। ਆਪਾਂ ਤੁਹਾਨੂੰ ਗਾਈਡਲਾਈਨ ਪੂਰੀ ਦੇਵਾਂਗੇ।
ਚੱਲ।
ਪਤਾ ਨਹੀਂ ਅਸੀਂ, ਪਰ ਪਤਾ ਕੀ ਗੱਲ ਹੈ ਜੀ, ਸਾਡੀ ਗਾਈਡਲਾਈਨ ਅਸੀਂ ਆਪਣੇ ਵੱਲ ਤੇ ਦਿਲੋਂ ਗਾਈਡਲਾਈਨ ਦਿੰਦੇ ਹਾਂ, ਪਰ ਉਹਦੇ ਪਰ ਫੋਲੋ ਨਹੀਂ ਕਰਦਾ ਕੋਈ ਵੀ।
ਹਾਂਜੀ। ਹਾਂ ਠੀਕ ਹੈ ਜੀ।
ਇਹ ਰੂਟੀਨ ਵਰਕ ਬੜਾ ਤਕੜਾ ਹੁੰਦਾ, ਇਹਦੇ ਵਿੱਚ ਕੋਈ ਵੀ ਕੰਮ ਹੈਗਾ।
ਨਾ ਠੀਕ ਹੈ ਵੀਰੇ।
ਅਕਸਰ ਮੈਂ ਬਹੁਤ ਲੋਕਾਂ ਨੂੰ ਸਮਝਾਉਂਦਾ ਹੁੰਦਾ ਵੀ ਆਪਣੇ ਬੱਚੇ ਨੂੰ ਹੈਗਾ ਜਿਹੜਾ ਵੀ ਆਪਾਂ ਦੇਖੋ 3 ਸਾਲ ਦੇ ਨੂੰ ਲਾ ਦਿੰਦੇ ਆ, 25-30 ਸਾਲ ਦੇ ਨੂੰ ਸਕੂਲ 'ਚ ਤੇ ਹਟਾਉਂਦੇ ਆ, ਫਿਰ ਆਪਾਂ ਕਹਿੰਦੇ ਵੀ ਕਾਲਜ ਤੇ ਹਟਾਉਂਦੇ, ਚਾਹੇ ਮਰਜ਼ੀ ਲਾ ਲਓ, ਬਈ ਉਹਦੀ ਫਿਰ ਕੋਈ ਗਰੰਟੀ ਨਹੀਂ ਹੈਗੀ ਵੀ ਕਿਆ ਉਹ 50,000 ਜਾਂ ਲੱਖ ਰੁਪਇਆ ਕਮਾ ਲੂਗਾ, ਹਨਾ?
ਹਾਂਜੀ। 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 ਹਾਂ ਠੀਕ ਹੈ ਜੀ। ਹਾਂ ਠੀਕ ਹੈ।
ਕੋਈ ਉਹਦਾ ਕੁਛ ਨਹੀਂ ਪਤਾ ਹੈਗਾ ਭਵਿੱਖ ਦਾ।
ਹਾਂਜੀ।
ਇੰਨਾ ਟਾਈਮ ਲਾਉਣ ਤੋਂ ਬਾਅਦ ਵਿੱਚ YouTube ਦੇ ਉੱਪਰ ਬੰਦਾ 2 ਕੁ ਸਾਲ ਇਹ ਨਾ ਸੋਚੇ ਵੀ ਮੈਂ ਕੋਈ ਪੈਸਾ ਇਹਦੇ ਬਾਰੇ ਨਹੀਂ, ਰੂਟੀਨ ਦੇ ਵਿੱਚ ਆਪਣੀ ਵੀਡੀਓ ਪਾਵੇ, 50,000 ਪੱਕਾ ਆ ਜਾਊਗਾ ਉਹਨੂੰ 2 ਸਾਲ ਲਾਉਣ ਤੇ ਬਾਅਦ ਵਿੱਚ।
ਹਾਂਜੀ। ਹਾਂਜੀ। ਨਾ ਠੀਕ ਹੈ ਜੀ। ਨਾ। ਹਾਂ ਠੀਕ।
ਜੇ ਪਹਿਲਾਂ ਹੀ ਸੋਚਣ ਲੱਗੇ ਸਾਡੇ ਸਬਸਕ੍ਰਾਈਬਰ ਨਹੀਂ ਵੱਧਦੇ ਜੀ, ਉਹ ਸਾਡਾ ਤਾਂ ਕੋਈ ਦੇਖਦਾ ਹੀ ਨਹੀਂ ਜੀ ਹੈਗਾ, ਆਹ 2 ਜਣਿਆਂ ਨਹੀਂ ਦੇਖੀ, ਮੈਂ ਲਾਏ 4 ਘੰਟੇ ਵੀਡੀਓ ਬਣਾਉਣ ਨੂੰ,
ਹਾਂ।
ਇਹ ਮਾਲਾ ਨੂੰ ਵਰਦਾਨ ਹੈ।
ਇਹ ਜਾਂ ਫਿਰ ਤੁਹਾਨੂੰ ਇੱਕ ਹੋਰ ਦੱਸ ਦਿੰਦੇ ਆ, ਇੱਕ ਤਰੀਕਾ ਹੋਰ ਦੱਸ ਦਿੰਦੇ ਆ, ਇੱਕ ਕੁ ਮਹੀਨਾ ਮਾਲਾਂ ਲਾ ਦਿਓ,
ਹਾਂ,
ਹਾਂਜੀ।
ਜਿੱਥੇ ਜੇ ਤੁਹਾਨੂੰ ਕੈਮਰਾ ਦਿਖ ਗਿਆ ਨਿਕਲਿਆ ਵਾ, ਉੱਥੇ ਜਾ ਕੇ ਖੜ ਗਏ। ਜਿਹਦੇ ਬਾਅਦ 4 ਗੱਲਾਂ ਆਪਣੀਆਂ ਸੁਣਾਤੀਆਂ, 4 ਸੁਣ ਲੀਆਂ,
ਹਾਂਜੀ। ਹਾਂਜੀ।
ਹਾਂ ਠੀਕ ਹੈ ਜੀ।
ਫਿਰ ਜਦੋਂ ਮਰਜ਼ੀ ਵੀ ਬਲੌਗ ਬਣਾ ਲਓ, ਠਾਹ ਦੇ ਕੇ ਤੁਹਾਡਾ ਚੱਲੂਗਾ, ਤੁਹਾਡੀ ਪਹਿਚਾਣ ਬਣ ਜਾਣੀ ਹੈ।
ਨਹੀਂ ਮਾਰਾ ਨਹੀਂ ਨਾਲ ਲੈ ਜੇ ਸੱਦੇ
ਆਇਆ ਤਾਂ 1.5 ਮਹੀਨਾ ਹੋ ਗਿਆ ਵੀਰੇ ਆਇਆ ਨੂੰ ਬਾਹਰ।
ਹਾਂਜੀ
1.5 ਮਹੀਨਾ ਆਇਆ ਨੂੰ ਹੋ ਗਿਆ ਬਾਹਰੋਂ।
ਜੀ
ਜੱਗੂ ਨੂੰ ਮਿਲੇ ਸੀ, ਜੱਗੂ ਨੂੰ ਕਹਿੰਦਾ ਮੈਂ ਬਾਈ ਐਤਵਾਰ ਨੂੰ ਹੁੰਦੇ ਵਿਹਲੇ, ਮੈਂ ਬਾਈਆਂ ਨੂੰ ਕਹਿ ਕੇ ਰੱਖੀ ਪਿੰਡ 'ਚ। ਬਾਈ ਕਹਿੰਦਾ ਬਾਈ ਤੁਹਾਨੂੰ ਤੱਕ ਦੱਸਿਆ ਹੀ ਨਹੀਂ ਉਹਨੇ।
ਕਾਹਨੂੰ ਦੱਸਿਆ
ਭਾਜੀ, ਬਿਲਕੁਲ ਨਹੀਂ ਪਤਾ ਸਾਨੂੰ, ਸੱਚੀ ਗੱਲ ਹੈ, ਸਾਨੂੰ ਨਹੀਂ ਪਤਾ ਹੈਗਾ।
ਹਾਂ।
ਤੇ ਹੋ ਸਕਦਾ ਵੀ ਕੋਈ ਐਸਾ, ਹਾਂ ਕੋਈ, ਹਾਂ
ਮੈਂ ਕਹਿੰਦਾ ਵੀ ਐਤਵਾਰ ਨੂੰ ਨਹੀਂ।
ਨਹੀਂ
ਹਾਂ ਨਹੀਂ, ਸ਼ਾਇਦ ਉਹ ਫਿਰ ਸ਼ਾਇਦ ਉਹਨਾਂ ਨੇ ਫੋਨ ਕੀਤਾ ਹੋ ਸਕਦਾ ਇੱਕ ਅੱਧੇ
ਦੇਖੋ ਜੀ ਚਲਾਕ ਲਾਓ।
ਮੈਂ ਤਾਂ ਬਾਈ ਨੂੰ ਹੋਰ ਦੱਸਿਆ ਤਾਂ ਮੈਂ ਬਾਈ ਗਲਤੀ ਕਰੀ ਨੂੰ ਉਹਨੂੰ ਟਰੈਕਟਰ ਦਾ ਲਾਉਣਾ ਤਾਂ ਵੀ ਮੇਰੇ ਕੋਲ ਟਰੈਕਟਰ ਖੜਿਆ ਇੱਕ, ਇਹ ਨਾ ਘਰੇ ਮਿਲਣ ਦਿੰਦਾ ਹੈ।
ਪਰਸਨ। ਉਹਦੇ ਨਾਲ ਫਿਰ
ਉਹ ਵਪਾਰੀ ਬੰਦਾ ਬਾਈ, ਇਹ ਥੋੜਾ ਜ਼ਿਆਦਾ ਹੋ ਗਿਆ ਵਪਾਰ ਪੁਣੇ ਨੂੰ।
ਉਹ ਬਾ ਕਹਿ ਦੇਵੇ ਵੀ ਟਰੈਕਟਰ ਖੜਾ ਹੋਵੇ ਪਹੁੰਚਦਾ ਜਾਣਾ ਵਾ, ਜਾ ਕੇ ਕਹਿ ਦੇ ਹੁਣ ਵੀ ਖੜਾ ਹੀ, ਵੇਚਣਾ ਨਹੀਂ ਹੈਗਾ ਮੇਰਾ।
ਹਾਂ ਬਸ ਲੋੜ ਨਹੀਂ, ਐ ਨਹੀਂ ਕਹਿਣਾ ਵੀ ਵੇਚਣਾ ਕੁਝ ਕਰਨਾ, ਐ ਨਹੀਂ ਕਹਿਣਾ ਉਹ ਟਰੈਕਟਰ ਖੜਾ ਇੰਨੇ ਦੱਸਣਾ।
ਉਰੇ ਖੜਾ ਵਾ।
ਤੂੰ ਉਹਦੇ ਖੜਾ ਤਾਂ ਲੈਣਾ ਜਾਂ ਉੱਧਰ ਖੜਾ ਤਾਂ ਹੁਣ ਵੇਚਣਾ ਨਹੀਂ ਪਰੇ।
ਮੁੱਕਰ ਗਏ ਨਿਆਣੇ ਹੈ।
ਹਾਂ
ਚਲੋ ਕੰਮ ਵੀ ਜ਼ਰੂਰੀ ਹੈ ਜੀ।
ਨਹੀਂ ਨਹੀਂ ਕੋਈ ਨਹੀਂ, ਉਹ ਕੰਮ ਆ, ਉਹਦਾ ਕੰਮ ਆ ਯਾਰ,
ਕੰਮ ਵੀ ਜ਼ਰੂਰੀ ਹੈ ਵੀਰੇ।
ਨਹੀਂ ਨਹੀਂ ਬਾਈ ਵਧੀਆ ਉਹ ਕਰਦਾ
ਮੁੰਡਾ ਠੀਕ ਆ, ਇਦਾਂ ਦੀ ਗੱਲ ਨਹੀਂ, ਸਾਰੇ ਪਾਸੇ ਤੇ ਓਕੇ ਆ ਉਹ।
ਤਾਂ ਭਾਈ, ਬਾਹਰ ਏਰੀਆ ਛੱਡ ਕੇ ਆਇਆ, ਠੀਕ ਹੈ, ਮਿਹਨਤ ਹੈ ਯਾਰ
ਹਾਂ ਹਾਂ ਹਾਂ,
ਨਹੀਂ ਤਾਂ
ਕਰਦਾ ਉਹ।
ਮਿਹਨਤ ਕਰਦਾ ਸਾਰੇ ਕੰਮ।
ਕੁਛ ਵੀ ਆ, ਮਿਹਨਤ ਕਰਨੀ ਜ਼ਰੂਰੀ ਹੈ ਬੰਦੇ ਨੂੰ।
ਹਾਂ ਮਿਹਨਤ ਕਰਦਾ, ਵਧੀਆ ਬਾਈ।
ਬਾਈ ਜਾਂਦਾ ਸਮਰਾਲੇ ਵੀ ਉਹਨਾਂ ਦੀ ਲੱਖੀ ਉਹਨਾਂ ਦੀ ਪਾ ਕੇ ਆਉਂਦਾ ਵੀਡੀਓ, ਉੱਥੇ ਹੀ ਪਾਉਂਦਾ ਹੁੰਦਾ ਉਹ, ਮੈਂ ਦੇਖਦਾ ਹੁੰਦਾ।
ਜੀ ਜੀ,
ਉਹ ਬਾਈ ਜਿੱਥੇ ਬਹੁਤ ਦੂਰ ਦੂਰ ਘੁੰਮਦਾ ਹੁਣ, ਆਪਣਾ ਆਪਣਾ ਕੰਮ ਆ ਜਾਂਦਾ, ਹੁਣ ਉਹਨੂੰ ਉਧਰ ਨੂੰ
ਉਹ ਠੀਕ ਆ, ਪਤਾ ਕੀ ਗੱਲ ਆ ਜੀ,
ਨਾ ਠੀਕ ਹੈ।
ਲੋਟ ਲੱਗ ਗਿਆ ਹੈ ਕਿ ਨਹੀਂ ਬਾਈ?
ਲੋਟ ਆ, ਉਹਨੂੰ ਲੋਟ ਲੱਗ ਗਿਆ ਉਹਦਾ ਉੱਧਰ ਦਾ ਕੰਮ।
ਹਾਂ।
ਹਾਂ
ਜਦ ਚੈਨਲ ਬਣਾਉਣਾ ਮੈਨੂੰ ਕਹਿੰਦਾ ਬਾਈ ਐਂ ਕਰਨਾ, ਮੈਂ ਯਾਰ ਤੂੰ ਬਣਾ, ਠੀਕ ਹੈ।
ਨਾ ਠੀਕ ਹੈ ਵੀਰੇ। ਹੂੰ।
ਤੇਰੀ ਸਪੋਰਟ ਚ ਆ
ਅਸੀਂ ਹੋਰ ਨੂੰ ਨਹੀਂ ਬਾਈ, ਜਿਵੇਂ ਤੁਸੀਂ ਆਏ ਆ, ਅਸੀਂ ਕਿਸੇ ਨੂੰ ਕੋਈ ਆ ਜਾਵੇ, ਪਰ
ਨਾ ਠੀਕ ਆ ਜੀ।
ਸਭ ਨੂੰ ਗਾਈਡ ਕਰੀਦਾ ਜੀ।
ਜਿਹੜਾ ਫੋਨ 'ਤੇ ਕਹਿ ਦਿੰਦਾ ਏ ਵੀ ਯਾਰ ਮੇਰਾ ਚੈਨਲ ਆਹ ਸਪੋਰਟ ਕਰ, ਫੋਨ ਤੇ ਨਹੀਂ ਵੀਰੇ, ਫੋਨ ਪਰ ਤਾਂ ਤੁਸੀਂ ਹੁਣ
ਨਾ ਜੀ। ਨਾ ਠੀਕ।
ਹਾਂ,
ਆਏ ਆ, ਤੁਹਾਨੂੰ ਕਹਿ ਤਾ ਚਾਹੇ ਚੈਨਲ ਆ ਬਣਾਓ, ਕੋਈ ਨਹੀਂ, ਸਾਨੂੰ ਕਹਿਣੇ ਸਾਡਾ ਕਿਆ ਜਾਂਦਾ ਬਾਈ।
ਤੁਸੀਂ ਤਾਂ ਹੁਣ ਨਾਮ ਰੱਖ ਲਓ, ਅਸੀਂ ਸਾਰੇ ਚੈਨਲਾਂ ਤੇ ਬੋਲ ਵੀ ਦਵਾਂਗੇ ਨਾਮ, ਪਰ ਉਹ ਬਣਨੀ ਨਹੀਂ ਗੱਲ
ਨਾ ਠੀਕ ਆ ਵੀਰੇ।
ਹਾਂਜੀ
ਇੱਕ ਦੋ ਵੀਡੀਓ ਤੁਸੀਂ ਪਾਈ ਵੀ ਹੋਊਗੀ, ਫਿਰ ਬੰਦਾ ਜਾਊਗਾ।
ਜੇ, ਕਿਉਂਕਿ ਜਿਹੜੇ ਇਮੋਸ਼ਨਲੀ ਤੁਹਾਡੇ ਗੱਲ ਕਿਸੇ ਨੂੰ ਅਟੈਚ ਹੋਣਾ ਪੈਣਾ। ਸਾਨੂੰ ਦੇਖਦੇ ਤੁਸੀਂ ਦੇਸੀ ਲੋਕ, ਤੁਸੀਂ ਵੀ ਤਾਂ ਦੇਸੀ ਹੋ ਨਾ, ਆਮ ਸਾਡੇ ਵਰਗੇ ਹੈ ਨਾ।
ਹਾਂ ਦੇਸੀ ਹੋ ਵੀਰੇ, ਹਾਂ ਤੁਹਾਡੇ ਵਰਗੇ ਵੀਰੇ।
ਆਮ ਜੇ ਤੁਹਾਡੇ ਬਾਰੇ ਲੋਕਾਂ ਨੂੰ ਕੁਝ ਪਤਾ ਹੋਊਗਾ ਵੀ ਇਹ ਇੱਦਾਂ ਦਾ ਪਰਸਨ ਹੈ, ਇਹ ਹੈ, ਉਹ ਹੈ, ਤਾਂ ਇਮੋਸ਼ਨਲੀ ਤੁਹਾਡੇ ਨਾਲ ਜੁੜਨਗੇ, ਫਿਰ ਉਹ ਤੁਹਾਡੀ ਫੈਮਿਲੀ ਨੂੰ ਦੇਖਣਾ ਚਾਹਣਗੇ ਗਾਹਾਂ ਹੌਲੀ ਹੌਲੀ, ਹਨਾ, ਤੁਹਾਡੇ ਵਰਕ ਨੂੰ ਦੇਖਣਾ ਚਾਹਣਗੇ।
ਹੂੰ। ਹਾਂ ਜੀ। ਨਾ ਠੀਕ ਆ ਵੀਰੇ। ਹਾਂ ਜੀ।
ਅਦਰਵਾਇਜ਼ ਐਦਾਂ ਨਹੀਂ ਸੀ ਤਾਂ ਬਹੁਤ ਜਣਿਆਂ ਦੇ ਲੋਕਾਂ ਦੇ ਨਾਮ ਲੈ ਤੇ ਕੁਛ ਨਹੀਂ ਫਰਕ ਪੈਂਦਾ ਹੈਗਾ ਉਹਦੇ ਨਾਲ।
ਨਾ ਠੀਕ ਆ ਜੀ।
ਹਾਂਜੀ
ਹਾਂ, ਅਸੀਂ ਸ਼ੇਅਰ ਵੀ ਕਰਤੀਆਂ ਉਹਨਾਂ ਦੀ ਵੀਡੀਓ, ਫਿਰ ਵੀ ਨਹੀਂ, ਕਿਉਂਕਿ ਜੁੜੇ ਵੀ ਨਹੀਂ, ਉਹਨਾਂ ਨੂੰ ਮਤਲਬ ਨਹੀਂ।
ਨਾ ਠੀਕ। ਨਾ ਠੀਕ ਆ।
ਸਾਡੀ ਤਾਂ ਹੁਣ ਰਗ ਰਗ ਦੇ ਵਾਕਫ ਹੋਏ ਵੀ ਇਹਨਾਂ ਨੇ ਕਿਹੜੇ ਟਾਈਮ ਕਿਆ ਗੱਲ ਬੋਲਣੀ ਹੈ, ਇਹਨਾਂ ਪਾ ਬਿਪਤਾ ਪੈ ਗਈ, ਇਹਨਾਂ ਦੇ ਘਰ 'ਚ ਆਹ ਖੁਸ਼ੀ ਆ ਗਈ, ਇਹ ਸਾਰਾ ਕੁਝ ਜੁੜੇ ਹੋਏ ਆ।
ਕੀ ਬੋਲਣਾ ਠੀਕ।
ਇਹ ਸਾਰੇ ਫੈਮਲੀਆਂ ਦੇ ਨਾਲ ਸਾਡੇ ਨਾਲ ਜੁੜੇ ਹੋਏ ਆ। ਕੋਈ ਖੇਤਾਂ ਦੀ ਦਿਖਾਉਂਦਾ, ਜਿਵੇਂ ਮੈਂ ਫੈਮਿਲੀ ਦੀ ਦਿਖਾਉਂਦਾ,
ਨਹੀਂ
ਹਾਂ।
ਅਲੱਗ-ਅਲੱਗ।
ਜਿਵੇਂ ਦਲਵੀਰ ਕਹਿੰਦਾ ਫਿਰ ਐਕਣਾ ਕਰ ਲਓ, ਜਾਂ ਤੁਸੀਂ ਲਾ ਰਹੇ ਹੋ ਜਾਂ ਸਾਨੂੰ ਲੈ ਜਾਓ ਇੱਕ ਦਿਨ ਉੱਧਰ।
ਅਮਰੀਕਾ ਨੂੰ ਹਾਂ ਇਹ ਕਰ ਲੋਟ ਹੈ ਕਹਾਣੀ। ਹਾਂ, ਪਰ ਚੱਕਰ ਹੈ ਨੇ ਹੁਣ ਵਿਆਹ ਕਰਾਉਣਾ ਹੈ, ਕੋਈ ਵਿਆਹ ਹੋਇਆ ਬੰਦਾ ਭੇਜੋ ਨਾ,
ਨਾਲੇ ਅਸੀਂ ਸੁੱਕਿਆ ਨਹੀਂ।
ਉੱਥੇ ਨਹੀਂ ਹੋਣਾ,
ਹੁਣ ਪੱਤਾ ਕੱਟ ਗਿਆ ਉਹਨੇ ਕਹਿਣਾ ਮੇਰਾ।
ਡੇਟ ਕਰਾ ਲਿਓ 2-4 ਸਾਲ ਹੋਰ।
ਹਾਂ, ਜੇ ਟਾਈਮ ਟੱਪ ਗਿਆ, ਗੱਲ ਸੁਣ ਲੈ ਇੱਕ, ਫਿਰ ਅਮਰੀਕਾ ਮਰੂਕਾ ਨਹੀਂ ਦੇਖਦਾ ਕੋਈ ਅੱਜ ਕੱਲ੍ਹ।
ਅਮਰੀਕਾ ਸੌਖੀ ਗੱਲ ਨਹੀਂ ਭੁਲੇਖਾ ਕੱਢਦੀ, ਅਮਰੀਕਾ ਦੀ ਉਮਰ ਨਹੀਂ ਦੇਖਦੀ ਹੈਗੀ, ਤੈਨੂੰ ਇਹ ਵੀ ਦੱਸ ਦਿਆਂ।
ਹਾਂ ਹਾਂ,
ਨਾ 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 ਨਾ, ਹੁਣ ਨਹੀਂ, ਕਾਲੇ ਹੁਣ ਸਮਾਂ ਗਿਆ।
ਹੁਣ ਨਹੀਂ, ਹੁਣ
ਇਹਨੂੰ ਦੇਖ ਲੈ ਕਾਲਾ ਭਾਈ।
ਕਿੰਨੀ ਉਮਰ ਹੋ ਗਈ ਬਾਈ?
30 ਸਾਲ ਹੈ ਜੀ।
30 ਕੁ ਸਾਲ ਦਾ ਸਾਡੇ ਕੋਲ ਗਿਆ, ਮੇਰੇ ਚਾਚੇ ਦੇ ਮੁੰਡਾ ਦਾ ਆੜੀ ਆ, ਉਹ ਗਿਆ ਉੱਥੇ ਡੌਂਕੀ ਲਾ ਕੇ ਗਿਆ,
ਹਾਂ,
ਉਹ ਡੁੱਬ ਗਿਆ, ਉਹ ਬਹਿ ਗਿਆ ਪੇਸ
45 ਲੱਖ ਰੁਪਇਆ ਲਾ ਕੇ ਗਿਆ।
ਲਓ ਜੀ, ਡੌਂਕੀ 'ਚ ਵੀ 45 ਲੱਖ।
ਠੀਕ ਆ।
ਹਾਂ
ਇੱਥੇ ਸਕੂਲ ਬੱਸਾਂ ਸੀਗੀਆਂ, ਉਹ ਦੋ ਤਿੰਨ ਉਹ ਵੇਚੀਆਂ ਨੇ, ਇੱਕ ਪਰਮਟ ਵਾਲੀ ਮਿੰਨੀ ਬੱਸ ਪਾਈ ਸੀਗੀ, ਉਹਦੇ 2-2.5 ਲੱਖ ਨਾ ਉਹ ਵੇਚੀ ਨਹੀਂ ਹੈਗੀ।
ਹਾਂ ਹਾਂ
ਹਾਂ,
ਦੋ ਤਿੰਨ ਸਕੂਲ ਬੱਸਾਂ ਵੇਚੀਆਂ ਨੇ, ਬਾਕੀ ਕੁਛ ਪੈਸੇ ਹੈਗੇ ਜੀ, ਕੁਝ ਫੜੇ ਫੁੜੇ ਨੇ ਲੋਕਾਂ ਜੁਗਾੜ ਕਰਕੇ ਗਿਆ।
ਹਾਂ ਹਾਂ, ਕਰ ਕਰੋ ਕੇ ਗਿਆ। ਹਾਂ
ਜਿਹੜਾ ਹੁਣ ਮਿਲਦਾ ਮੁੜ ਕੇ ਆਉਂਦਾ, ਜਿਹਦੇ ਪੈਸਾ ਲੱਗ ਗਿਆ ਬਹੁਤ ਔਖਾ।
ਉਹਨੂੰ ਦੇਖ ਲਓ 37 ਸਾਲ ਦੀ ਉਮਰ ਸੀ, ਹੁਣ ਮੈਂ 2 ਸਾਲ ਉਹਨੂੰ ਹੋ ਗਏ, 39 ਸਾਲ ਹੋ ਗਏ।
ਹਾਂ ਹਾਂ,
ਹੁਣ ਬਾਈ ਉਹ ਨਾ ਤਾਂ ਉਹਦੇ ਗੱਡੀ ਚਲਾਈ, ਨਾ ਉੱਥੇ ਖੇਤਾਂ 'ਚ ਕੰਮ ਕਮਾਉਂਦਾ ਸੀ ਬਾਈ ਤੋਂ, ਫਿਰ ਰੋਣ ਲੱਗ ਜਾਂਦਾ ਸੀ।
ਓਏ ਹੋਏ ਹੋਏ, ਹਾਂ
ਹੂੰ
ਇਹ ਕਹਿੰਦਾ ਲਾਲੀ ਬਾਈ ਮੇਰੇ ਜਗ੍ਹਾ ਨਾ ਰੱਬ ਨੇ ਵਿਆਹ ਵਾਲੀ ਫਿਲਮ ਵੀ ਭਗਾ ਕੇ ਮਾਰੀ, ਬਾਹਰ ਨਹੀਂ ਬੋਲਦਾ ਸੀ।
ਹਾਂ ਹੈ
ਹਾਂ ਬਾਈ ਫਿਰ ਐਂ ਨਾ ਹੋਵੇ,
ਨਾ ਉਹ ਭਾਈ ਦੇ ਠੀਕ,
ਚਲੋ ਉਹ ਵੀ ਫਾਇਦਾ, ਗੱਲ ਵੀ ਠੀਕ ਹੈ।
ਹਾਂ
ਨਾ ਉਹ ਭਾਈ ਦੇ ਠੀਕ ਹੈ।
ਬਾਈ ਤੇਰੀ ਵੀ ਨਾ ਕਿਤੇ ਇੱਕ ਨਾ ਹੋਵੇ, ਤੂੰ ਕਹੇ ਬਾਈ ਮੇਰੀ ਵਿਆਹ ਵਾਲੀ ਫਿਲਮ ਬਾਰੀ ਭਗਾ ਕੇ।
ਹਾਂ ਠੀਕ ਆ,
ਯਾਰ ਨਾਲੇ ਬੰਨ ਲੈ ਜੀ ਫਾਈਲ।
ਹਾਂ
ਨੱਟਣ ਨਾ ਲਈ ਸਵੇਰੇ ਜਾਮ ਦੋ ਟਾਈਮ ਪਹਿਲਾਂ ਤੂੰ ਬੱਤੀ ਕਰਿਆ ਕਰੀ ਇਹਨੂੰ।
ਨਾ ਤੁਸੀਂ ਐਕਸਪੈਰੀਮੈਂਟ ਮੇਰੇ ਬਾਰੇ ਕਰਨਾ।
ਨਹੀਂ ਵੀ ਹੁਣ ਵਾਲਾ ਹੈ ਆਈ ਦਾ ਤੇ ਜਵਾਬ ਚਾਹੁੰਦਾ, ਤੂੰ ਜਵਾਬ ਦੇ ਵੀ ਹੋਰ ਤੇ ਨੰਬਰ ਲਾਈਏ ਕਿਸੇ ਦਾ।
ਗੱਲ ਤੈਂ ਕਰੀ ਸੀ ਨਾ ਸ਼ੁਰੂ।
ਹਾਂ
ਚੱਲ ਠੀਕ ਆ ਬਾਈ ਹੁਣ।
ਚਲੋ ਠੀਕ ਹੈ,
ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਦਸ਼ਾਹ।
ਠੀਕ ਆ ਬਾਈ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ,
ਚਲੋ ਠੀਕ ਆ ਵੀਰੇ, ਧੰਨਵਾਦ ਤੁਹਾਡਾ ਵੀਰੇ।
ਨਹੀਂ ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਜੀ।
ਓਕੇ ਬਾਦਸ਼ਾਹ, ਠੀਕ ਹੈ ਵੀਰੇ ਜੀ, ਠੀਕ ਹੈ ਭਾਜੀ,
ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ,
ਓਕੇ ਬਾਦਸ਼ਾਹ। ਫੇਰ ਕਿਤੇ ਗੇੜਾ ਲੱਗਿਆ ਆ ਜਿਓ।
ਆਏ ਨੇ ਪ੍ਰਸ਼ਾਦਾ ਛੱਕ ਕੇ ਚਲੇ ਜਾਏ।
ਨਹੀਂ ਬਸ ਵੀਰੇ ਪ੍ਰਸ਼ਾਦਾ ਛਕ ਕੇ।
ਹੋਰ ਭਾਜੀ ਠੀਕ ਹੈ, ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਚਲੋ ਠੀਕ ਆ ਵੀਰ ਜੀ।
ਠੀਕ ਆ ਭਾਜੀ। ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਚਾਹ ਪਾਣੀ ਲਈ।
ਕੋਈ ਨਹੀਂ, ਕੋਈ ਹਾਂ।
ਸਾਰਿਆਂ ਦੀ ਲੈਣੀ ਬਾਈ ਫੋਟੋ, ਸਾਰਿਆਂ ਦੀ ਲੈ ਲਓ, ਸਾਰੇ ਖੜ ਕੇ ਲੈ ਲਓ।
ਹਾਂ, ਇਹ ਵੀ ਗੱਲ ਹੈਗੀ ਆ, ਖਿੱਚ ਲਓ ਫੋਟੋ ਭਾਈ।